ਹਾਂਜੀ, ਕੀ ਚਾਹੀਦਾ ਜੀ?
ਭਾਈ, ਸਾਨੂੰ ਹੈਂਡਵਰਕ ਦੇ ਉੱਤੇ ਪਾਰਟੀ ਵੇਅਰ ਸੂਟ ਚਾਹੀਦੇ ਨੇ।
ਭਾਜੀ, ਤੁਹਾਨੂੰ ਹੈਂਡ ਵਰਕ ਦੇ ਪਾਰਟੀ ਵੇਅਰ ਬੁਟੀਕਾਂ ਦੇ ਪੀਸ ਚਾਹੀਦੇ ਜੇ?
ਹਾਂਜੀ।
ਭਾਜੀ, ਲੋ ਜੀ, ਸਾਰੇ ਹੈਂਡ ਵਰਕ ਬੁਟੀਕਾਂ ਦੇ ਪੀਸ ਆ ਗਏ ਜੀ, ਚੈੱਕ ਕਰੋ, ਆਜੋ।
ਅੱਛਾ ਜੀ।
ਪੂਰਾ ਪੱਲਾ ਦੇਖੋ ਕਿੰਨਾ ਸ਼ਾਨਦਾਰ ਬਣਿਆ, ਹੈਂਡਮੇਡ ਸਾਰਾ।
ਓਏ ਹੋਏ। ਸਾਰਾ ਹੱਥ ਦਾ ਕੰਮ ਭਾਈ ਓਰੀਜਨਲ।
ਔਰ ਦੁਪੱਟਾ ਦੇਖੋ ਜੀ, ਪੂਰਾ ਕੱਟ ਵਰਕ ਵਾਲਾ।
ਓਏ ਹੋਏ ਹੋਏ, ਕੱਟ ਵਰਕ ਦਾ ਦੁਪੱਟਾ।
ਪੂਰਾ ਫਰੰਟ ਆ ਜਾਓ ਜੀ ਉੱਪਰ ਹੁਣ, ਫਰੰਟ ਦੇਖੋ ਕਿੰਨਾ ਹੈਵੀ।
ਅੱਛਾ ਜੀ, ਪ੍ਰੋਪਰ ਹੈਂਡ ਵਰਕ ਗਲੇ ਤੇ ਵੀ।
ਪੂਰਾ ਹੈਂਡ ਵਰਕ ਦਾ ਕੰਮ ਹੈ ਜੀ, ਆ ਲਓ ਚੈੱਕ ਕਰੋ ਜੀ।
ਤੇ ਕੱਪੜਾ ਭਾਜੀ ਕਿਹੜਾ ਰਹਿਣ ਵਾਲਾ ਹੈ?
ਭਾਜੀ, ਪਿਓਰ ਨੈਚੁਰਲ ਕਰੇਪ ਦਾ ਕੱਪੜਾ ਜੀ, ਓਰੀਜਨਲ ਦੇ ਵਿੱਚ 5 ਮੀਟਰ ਸੂਟ ਹੈ। ਔਰ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈਂਡਮੇਡ ਦਾ ਦੁਪੱਟਾ ਜੀ।
ਅੱਛਾ ਜੀ। ਓਏ ਹੋਏ ਹੋਏ ਹੋਏ, ਦੁਪੱਟੇ ਦਾ ਭਾਈ ਪੂਰੀ ਐਂਡ ਕੱਢੀ ਵੀ ਐਂਡ।
ਪੂਰਾ ਲੇਟੈਸਟ ਹੈ, ਫੋਰ ਸਾਈਡ ਦੁਪੱਟਾ ਹੈਵੀ, ਓਰੀਜਨਲ ਚਿਨੋਨ ਦਾ ਦੁਪੱਟਾ ਲੱਗਾ ਜੀ, ਓਰੀਜਨਲ ਚਿਨੋਨ।
ਅੱਛਾ ਜੀ,
ਔਰ ਸੂਟ ਦਾ ਰੇਟ ਹੈ 4500 ਤੇ ਤੁਹਾਨੂੰ ਪੈਣਾ ਪਤਾ ਕਿੰਨੇ ਦਾ ਹੈ?
ਕਮਾਲ ਕਰਤੀ ਭਾਜੀ। ਅੱਛਾ ਭਾਜੀ, ਕਿੰਨੇ ਦਾ ਭਾਜੀ?
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ, ਓਨਲੀ 2500 ਰੁਪਏ ਦਾ ਜੀ।
ਅੱਛਾ ਭਾਜੀ,
ਯੈਸ ਕਰਾਤੀ ਡਿਜ਼ਾਈਨ ਨੇ, ਐਡੇ ਸੋਹਣਾ ਡਿਜ਼ਾਈਨ, 4500 ਦਾ ਸੂਟ ਕਿੰਨੇ ਦਾ ਮਿਲਣਾ? 2500 ਰੁਪਏ ਚ।
2500 ਦਾ। ਅੱਛਾ,
ਔਰ ਰੰਗ ਦੇਖੋਗੇ ਤੁਹਾਡੀ ਰੂਹ ਖੁਸ਼ ਕਰ ਦਾਂਗੇ, ਐਡੇ ਸੋਹਣੇ ਸੋਹਣੇ ਰੰਗਾਂ ਦੇ ਨਾਲ ਆਏ ਆ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ।
ਰੰਗ ਔਰ ਡਿਜ਼ਾਈਨ ਨੰਬਰ 1।
ਅੱਛਾ, ਬਾਜੂ ਦੀ ਪ੍ਰੋਪਰ ਵਰਕ ਰਹਿਣ ਵਾਲਾ ਹੈ।
ਹਾਂਜੀ, ਪੂਰੇ ਬਾਜੂ ਦੇ ਵੀ ਵਰਕ ਹੈ ਜੀ। ਐਲੋ ਪਾਰਟੀ ਵੇਅਰ ਸੂਟ ਆ ਗਏ ਜੀ, ਐਲੋ ਚੈੱਕ ਕਰੋ ਕਲਰ ਕਿੰਨੇ ਪਿਆਰੇ, ਨਵੇਂ ਨਵੇਂ ਕਲਰ ਆ ਗਏ ਆ, ਨਵੇਂ ਨਵੇਂ ਡਿਜ਼ਾਈਨ ਆ ਗਏ ਆ।
ਓਏ ਹੋਏ ਹੋਏ ਭਾਜੀ, ਕਲਰ ਬੜੇ ਓਕੇ ਸੋਹਣੇ ਸੋਹਣੇ ਲੈ ਕੇ ਆਏ ਇਸ ਵਾਰ। ਓਏ ਹੋਏ ਹੋਏ, ਕਮਾਲ ਕਰ।
ਬਹੁਤ ਸੋਹਣੇ ਪਾਰਟੀ ਵੇਅਰ ਆ ਗਏ, ਜਿਨ੍ਹਾਂ ਦੇ ਪਾਰਟੀ ਵੇਅਰ ਸੂਟ ਲੈਣੇ ਹੈਂਡਮੇਡ ਦੇ, ਨਵੇਂ ਨਵੇਂ ਕੱਪੜੇ ਨਵੇਂ ਨਵੇਂ ਰੰਗਾਂ ਦੇ ਨਾਲ, ਉਹ ਸਾਨੂੰ ਜਦੋਂ ਮਰਜ਼ੀ WhatsApp number ਤੇ ਬੁੱਕ ਜ਼ਰੂਰ ਕਰਾ ਦੇਣ।
ਅੱਛਾ ਜੀ।
ਲੇਟੈਸਟ ਵੈਰਾਈਟੀ ਦੇ ਨਾਲ ਆਏ ਆ ਨਵੇਂ ਨਵੇਂ ਬੁਟੀਕਾਂ ਦੇ। ਔਰ ਪੇਜ ਨੂੰ ਫੋਲੋ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿਸ ਹਿਸਾਬ ਨਾਲ ਤੁਹਾਡੇ ਵੱਡੇ ਵੱਡੇ ਫਾਇਦੇ ਹੋਣ। ਕਲਰ ਦੇਖੋ ਕਿੰਨੇ ਪਿਆਰੇ ਆ ਗਏ,
ਓਏ ਹੋਏ, ਕਲਰ ਭਾਜੀ ਓਕੇ ਰਿਪੋਰਟ ਐਨ ਸੋਹਣੇ ਸੋਹਣੇ ਕਲਰ।
ਨਵੇਂ ਨਵੇਂ ਕਲਰ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ। ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ, ਨਵੀਂ ਨਵੀਂ ਵੈਰਾਈਟੀ, ਨਵੇਂ ਨਵੇਂ ਡਿਜ਼ਾਈਨ।
ਕਮਾਲ ਕਰਤੀ। ਆ ਗਿਆ ਜੋਤ।
ਉਹ ਜੀ ਆ ਗਏ ਸੋਹਣੇ ਸੋਹਣੇ ਬੁਟੀਕਾਂ ਦੇ ਪੀਸ ਆ ਗਏ ਜੀ।
ਅੱਛਾ ਭਾਜੀ।
ਬਹੁਤ ਸੋਹਣਾ ਪੀਸ ਆਇਆ ਜੀ, ਚੈੱਕ ਕਰੋ, ਪਾਰਟੀ ਵੇਅਰ ਪੀਸ ਆ ਗਿਆ ਜੀ ਲੇਟੈਸਟ ਵੈਰਾਈਟੀ ਦੇ ਨਾਲ।
ਅੱਛਾ, ਸਾਰਾ ਪ੍ਰੋਪਰ ਗਲੇ ਦੇ ਹੈਂਡ ਵਰਕ।
ਆ ਦਿਓ, ਸਾਰਾ ਐਂਟੀਕ ਦਾ ਕੰਮ ਹੋਇਆ ਜੀ, ਮੋਤੀਆਂ ਦਾ ਨਿੱਕਾ ਨਿੱਕਾ ਕੰਮ ਹੈ, ਸਾਰਾ ਬਰੀਕ ਕੰਮ ਹੋਇਆ ਜੀ ਔਰ ਸਾਰਾ ਹੈਂਡ ਵਰਕ ਦਾ ਕੰਮ ਹੈ ਜੀ।
ਓਏ ਹੋਏ ਹੋਏ, ਕਮਾਲ ਕਰਤੀ ਭਾਜੀ।
ਨਵੇਂ ਕੱਪੜੇ ਤੇ ਨਵੇਂ ਰੰਗਾਂ ਦੇ ਨਾਲ ਆਇਆ, ਹੈਵੀ ਦੁਪੱਟੇ ਦਾ, ਫੋਰ ਸਾਈਡ ਦੁਪੱਟਾ ਜੀ ਪੂਰਾ।
ਅੱਛਾ, ਓਏ ਹੋਏ ਹੋਏ, ਦੁਪੱਟਾ ਬੜਾ ਡਿਜ਼ਾਈਨਰ ਭਾਜੀ।
ਹਾਂਜੀ, ਦੁਪੱਟਾ ਪਿਓਰ ਓਰੀਜਨਲ ਚਿਨੋਨ ਦਾ ਦੁਪੱਟਾ ਜੀ, ਪੂਰਾ ਹੈਂਡਮੇਡ ਦੁਪੱਟਾ ਜੀ। ਆਲੂ ਪਹਿਲਾਂ ਮੋਤੀਆਂ ਦਾ ਕੰਮ ਹੈ, ਚੈੱਕ ਕਰਾਓ ਜੀ।
ਕਮਾਲ ਕਰਤੀ ਭਾਜੀ।
ਬਹੁਤ ਸੋਹਣਾ ਕੰਮ ਦੇਖੋ ਸੂਟ ਦਾ ਕਿੰਨਾ ਸ਼ਾਨਦਾਰ ਕੀਤਾ ਜੀ, ਪੂਰਾ ਦਬਕੇ ਦਾ ਕੰਮ ਕੀਤਾ ਜੀ, ਪੂਰਾ ਹੈਂਡ ਦਾ ਕੰਮ ਹੈ, ਬਾਜੂ ਨਾਲ ਕੱਢੇ ਹੋਏ ਆ ਜੀ।
ਸਾਰਾ ਦਬਕੇ ਦਾ ਪ੍ਰੋਪਰ ਹੱਥ ਦਾ ਕੰਮ। ਅੱਛਾ, ਬਾਜੂ ਤੇ ਪ੍ਰੋਪਰ ਵਰਕ, ਕੱਪੜਾ ਵੀ ਨਿਊ ਟ੍ਰੈਂਡਿੰਗ ਗਲਾਸ ਕੱਪੜੇ ਦੇ ਉੱਤੇ ਹੈ।
ਹਾਂਜੀ, 5 ਮੀਟਰ ਸੂਟ ਹੈ ਜੀ, ਬਹੁਤ ਟ੍ਰੈਂਡਿੰਗ ਹੈਗਾ ਜੀ, ਲੇਟੈਸਟ ਹੈ। 5000 ਦਾ ਸੂਟ ਹੈ ਜੀ, ਤੁਹਾਨੂੰ ਆਫਰ 'ਚ ਮਿਲੇਗਾ ਸਿਰਫ 3000 ਰੁਪਏ ਦਾ ਜੀ।
ਅੱਛਾ ਭਾਜੀ।
ਬਹੁਤ ਸੋਹਣੇ ਡਿਜ਼ਾਈਨਿੰਗ ਦੇ ਨਾਲ ਆਇਆ, ਆਫਰ ਹੈਗੀ ਦੇਖੋ ਬਹੁਤ ਸੋਹਣੀ, ਤੇ ਕੰਮ ਦੇਖੋ ਕਿੰਨਾ ਸੋਹਣਾ ਆਇਆ ਜੀ ਲੇਟੈਸਟ।
ਓਹੋ,
ਤੇ ਕਲਰ ਦਵਾਂਗੇ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਜੀ, ਨਵੇਂ ਨਵੇਂ ਕਲਰਾਂ ਦੇ ਨਾਲ ਆਏ, ਬਿਲਕੁਲ ਨਵੇਂ।
ਕਮਾਲ ਕਰਤੀ ਭਾਜੀ। ਅੱਛਾ, ਕਲਰ ਵੀ ਸਾਰੇ ਨਵੇਂ ਨਵੇਂ ਰੰਗਾਂ ਵਿੱਚ।
ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਦੁਪੱਟੇ ਦੇਖੋ ਫੋਰ ਸਾਈਡ ਕਿੰਨੇ ਪਿਆਰੇ।
ਓਏ ਹੋਏ ਹੋਏ, ਕਲਰ ਬੜੇ ਪਿਆਰੇ ਪਿਆਰੇ। ਅੱਛਾ, ਸਾਰੇ ਫੋਰ ਸਾਈਡ ਦੁਪੱਟੇ, ਡਿਜ਼ਾਈਨਰ ਪੀਸ।
ਜਿਹਨੂੰ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾਵਿਆ ਕਰੋ।
ਔਰ ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਾਨੂੰ ਹੌਸਲਾ ਮਿਲਦਾ ਜੀ, ਅਸੀਂ ਨਵੀਂ ਨਵੀਂ ਵੈਰਾਈਟੀ ਹੋਰ ਲੈ ਕੇ ਆਵਾਂਗੇ, ਨਵੇਂ ਨਵੇਂ ਡਿਜ਼ਾਈਨਿੰਗ ਲੈ ਕੇ ਆਇਆ ਕਰਾਂਗੇ।
ਕਮਾਲ ਕਰਤੀ ਭਾਜੀ, ਇੰਨੇ ਸੋਹਣੇ ਸੋਹਣੇ ਰੰਗਾਂ ਮੈਚਿੰਗ।
ਹਾਂਜੀ, ਆਲੂ ਕਲਰ ਦੇਖੋ ਕਿੰਨੇ ਪਿਆਰੇ ਆ।
ਤੇ ਭਾਜੀ, ਇੰਨੇ ਸੋਹਣੇ ਸੋਹਣੇ ਵੈਰਾਈਟੀ ਮਿਲਦੀ ਕਿੱਥੇ ਹੈ ਭਾਜੀ?
ਭਾਜੀ, ਸੋਹਣੇ ਸੋਹਣੇ ਬੁਟੀਕਾਂ ਦੇ ਨਵੇਂ ਨਵੇਂ ਕੱਪੜੇ, ਨਵੇਂ ਨਵੇਂ ਵੈਰਾਈਟੀਆਂ ਮਿਲਦੀਆਂ ਤੁਹਾਨੂੰ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ, ਛਾ ਗਿਆ ਜੋ।
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ। ਬਹੁਤ ਸੋਹਣੀ ਵੈਰਾਈਟੀ ਹੈ, ਜਿੰਨੀ ਜਲਦੀ ਬੁੱਕ ਕਰਾਉਂਗੇ ਉਨੀ ਜਲਦੀ ਪਾਉਂਗੇ। ਆਨਲਾਈਨ ਤੁਸੀਂ ਦੋ ਨੰਬਰ ਦਿੱਤੇ ਹੋਏ ਆ, ਜਿਹੜੇ ਮਰਜ਼ੀ ਨੰਬਰ ਤੇ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ ਜੀ। ਆ ਗਏ ਸੋਹਣੇ ਸੋਹਣੇ ਬੁਟੀਕਾਂ ਦੇ ਪੀਸ ਆ ਗਏ ਜੀ, ਹੈਂਡਮੇਡ ਦੇ ਔਰ ਪਿਓਰ ਸਿਮਰ ਦੇ ਉੱਤੇ। ਚੈੱਕ ਕਰੋ ਜੀ, ਆਜੋ।
ਅੱਛਾ ਭਾਜੀ, ਓਏ ਹੋਏ, ਸਾਰਾ ਹੈਂਡ ਵਰਕ ਦਾ suit.
ਹਾਂਜੀ, ਪਿਓਰ ਸਿਮਰ ਆ ਲਓ, ਪੂਰਾ Hand work ਦਾ ਘੇਰਾ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਜਰਕਨ ਦਾ ਕੰਮ ਹੈ ਜੀ।
ਓਏ ਹੋਏ ਹੋਏ, ਕਮਾਲ ਕਰਤੀ ਭਾਜੀ, ਇੰਨਾ ਧਾਕੜ ਵੀ।
ਪੂਰੀ ਸ਼ਰਟ ਦੇ ਉੱਤੇ ਪਿਓਰ ਸਿਮਰ ਦੇ ਉੱਤੇ ਆਜੋ, ਪੂਰਾ ਹੈਵੀ ਵਰਕ।
ਅੱਛਾ, ਆਲ ਓਵਰ ਸ਼ਿਮਰ ਕੱਪੜੇ ਦੇ ਉੱਤੇ ਨਵਾਂ ਬੇਸ, ਨਵੀਂ ਆਈਟਮ।
ਮੈਂ ਕਹਿੰਦਾ ਨਜ਼ਾਰਾ ਪੂਰਾ, ਬਾਜੂ ਵਰਕ ਵੀ ਹੈਗਾ, ਆ ਲਓ।
ਅੱਛਾ, ਬਾਜੂ ਦੀ ਪ੍ਰੋਪਰ ਹੈਂਡ ਦਾ ਵਰਕ।
ਤੇ ਦੁਪੱਟਾ ਦੇਖੋ ਕਿੰਨਾ ਵਧੀਆ, ਪਿਓਰ ਸਿਮਰ ਦਾ ਦੁਪੱਟਾ ਜੀ, ਹੈਂਡ ਵਰਕ ਦਾ ਪੂਰਾ latest variety ਦੇ ਨਾਲ, ਔਰ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ, ਪ੍ਰੋਪਰ ਹੈਂਡ ਵਰਕ ਦਾ suit ਐਂਡ ਕਰਾਤੀ ਭਾਜੀ। ਤੇ ਰੇਟ ਭਾਜੀ?
ਰੇਟ ਮਾਰਕੀਟ ਪ੍ਰਾਈਸ ਹੈ 5000 ਰੁਪਿਆ, ਸਾਡੇ ਕੋਲ ਮਿਲਣਾ ਜੋਤ ਵਾਲੇ ਕੋਲ ਸਿਰਫ 3000 ਰੁਪਏ ਦਾ ਜੀ।
ਅੱਛਾ ਜੀ, ਅੱਛਾ ਜੀ, ਓਏ ਹੋਏ ਹੋਏ,
ਯੱਤ ਕਰਾਤੀ, ਐਡੇ ਸੋਹਣੇ ਡਿਜ਼ਾਈਨ, ਰੇਟ ਘੱਟ, ਚੀਜ਼ ਵਧੀਆ, ਬੁਟੀਕਾਂ ਦੇ ਪੀਸ ਆ ਗਏ ਹੈਂਡਮੇਡ ਦੇ, ਬਹੁਤ ਸੋਹਣੇ ਸੋਹਣੇ ਕਲਰ ਦਵਾਂਗੇ ਨਵੇਂ ਨਵੇਂ, ਬਹੁਤ ਸੋਹਣੇ ਕਲਰ ਆ ਗਏ ਜੀ।
ਕਮਾਲ ਕਰਤੀ ਭਾਜੀ। ਅੱਛਾ ਭਾਜੀ,
ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਓਏ ਹੋਏ ਹੋਏ, ਕਲਰ ਕਿੰਨੇ ਸੋਹਣੇ ਸੋਹਣੇ ਭਾਜੀ, ਐਂਡ ਕਰਾਤੀ ਤੁਸੀਂ ਤਾਂ।
ਹਲੋ, ਚੈੱਕ ਕਰੋ ਜੀ। ਹਾਂਜੀ, ਬਹੁਤ ਸੋਹਣੇ ਸੋਹਣੇ ਕਲਰ ਆ ਗਏ ਜੀ। ਹਲੋ, ਨਵਾਂ ਕੱਪੜਾ ਆਲ ਓਵਰ ਸੂਟ ਹੈ ਸਿਮਰ ਦਾ, ਬਹੁਤ ਵਧੀਆ ਵੈਰਾਈਟੀ ਦੇ ਨਾਲ ਆਏ ਆ, ਲੇਟੈਸਟ ਬੁਟੀਕਾਂ ਦੇ ਡਿਜ਼ਾਈਨ,
ਅੱਛਾ, ਕੱਪੜਾ ਵੀ ਆਲ ਓਵਰ ਸ਼ਿਮਰ, ਨਵੀਂ ਡਿਜ਼ਾਈਨਿੰਗ, ਨਵੇਂ ਪੀਸ। ਓਏ ਹੋਏ ਹੋਏ ਹੋਏ, ਕਮਾਲ ਕਮਾਲ ਕਰਤੀ, ਇੰਨੇ ਸੋਹਣੇ ਸੋਹਣੇ ਆਰਟੀਕਲ ਭਾਜੀ,
ਬਹੁਤ ਸੋਹਣੇ ਆਰਟੀਕਲ ਆ ਗਏ ਜੀ, ਬਹੁਤ ਸੋਹਣੇ ਸੋਹਣੇ। ਆਲੋ, ਚੈੱਕ ਕਰੋ, ਹਲੋ, ਇੰਨੇ ਸੋਹਣੇ ਸੋਹਣੇ ਬੁਟੀਕਾਂ ਦੇ ਸੂਟ ਲੈਣ ਆਣਾ ਪੈਣਾ Jot Cloth House Anandpur Sahib ਕੋਲੋਂ।
ਕਲਰ ਵੀ ਬੜੇ ਪਿਆਰੇ ਪਿਆਰੇ। ਤੇ ਭਾਈ ਇੰਨੇ ਸੋਹਣੇ ਸੋਹਣੇ ਸੂਟ ਲੈਣ ਆਣਾ ਕਿੱਥੇ ਪੈਣਾ?
ਬਹੁਤ ਸੋਹਣੀ ਵੈਰਾਈਟੀ ਹੈ ਔਰ ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਵੱਡੇ ਵੱਡੇ ਹੀ ਕਰਾਣੇ ਫਾਇਦੇ।
ਅੱਛਾ ਜੀ, ਓਏ ਹੋਏ ਹੋਏ,
ਤੇ ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਬੁੱਕ ਜ਼ਰੂਰ ਕਰਾ ਦਿਆ ਕਰੋ। ਨੰਬਰ ਜੀ 5-5000 ਵਾਲੇ ਸੂਟ ਕਰਤੇ ਜੀ ਮਾਤਰ 2500 ਰੁਪਏ ਚ ਜੀ।
ਅੱਛਾ ਭਾਜੀ,
ਬਹੁਤ ਸੋਹਣੇ ਬੁਟੀਕਾਂ ਦੇ ਪੀਸ ਆ ਗਏ ਜੀ ਹੈਂਡਮੇਡ ਦੇ, ਚੈੱਕ ਕਰਾਓ ਜੀ ਇੱਕ ਵਾਰੀ, ਪੂਰਾ ਡਿਜ਼ਾਈਨਰ ਪੀਸ ਆ ਗਿਆ ਜੀ ਪਿਓਰ ਨੈਚੁਰਲ ਕਰੇਪ ਦੇ ਉੱਤੇ।
ਓਏ ਹੋਏ, ਸਾਰਾ ਡਿਜ਼ਾਈਨਰ ਪੀਸ ਭਾਈ ਪ੍ਰੋਪਰ। ਓਏ ਹੋਏ ਹੋਏ, ਕਮਾਲ ਕਰਤੀ ਭਾਈ, ਐਨ ਤਾਕੜ ਡਿਜ਼ਾਈਨ ਆ, ਤਾਕੜ।
ਹਾਂਜੀ, 5 ਮੀਟਰ ਸੂਟ ਹੈ, ਦੁਪੱਟਾ ਪਿਓਰ ਚਿਨੌਨ ਦਾ ਨਾਲ ਹੈ ਜੀ।
ਓਏ ਹੋਏ ਹੋਏ, ਕੰਮ ਭਾਜੀ ਪ੍ਰੋਪਰ ਹੈਂਡ ਵਰਕ, ਮੋਤੀਆਂ ਦਾ ਕੰਮ।
ਬਹੁਤ ਸੋਹਣਾ ਕੰਮ ਹੈਗਾ ਜੀ, ਬਿਲਕੁਲ latest ਵੈਰਾਈਟੀ ਆਈ, ਪਾਰਟੀ ਵੇਅਰ ਸੂਟ ਆ ਗਏ ਹੈਂਡ ਵਰਕ ਦੇ ਨਾਲ, ਬਹੁਤ ਸੋਹਣੇ ਸੋਹਣੇ। ਔਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ ਜੀ ਬਹੁਤ ਸੋਹਣੀ, ਆ ਲਓ, ਆ ਜਾਓ ਜੀ, ਚੈੱਕ ਕਰੋ ਜੀ।
ਅੱਛਾ ਭਾਜੀ, ਕੀ?
ਤੁਹਾਨੂੰ ਪੋਂਚਾ ਵਰਕ ਤੇ ਬਾਜੂ ਵਰਕ ਦੋਨੇ ਚੀਜ਼ਾਂ ਦਵਾਂਗੇ ਜੀ, ਪੋਂਚੇ ਤੇ ਬਾਜੂ ਦੋਨੇ ਵਰਕ ਹੈ ਜੀ।
ਓਏ ਹੋਏ ਹੋਏ ਹੋਏ, ਦੋਨੋਂ ਭਾਜੀ ਪੌਂਚੇ ਦੇ ਬਾਜੂ।
ਆ ਲਓ, ਚੈੱਕ ਕਰ ਲਓ ਜੀ, ਰੇਟ ਓਨਲੀ 2500 ਜੀ।
ਰੇਟ ਮਾਤਰ 2500 ਰੁਪਏ ਭਾਜੀ। ਓਏ ਹੋਏ ਹੋਏ ਹੋਏ,
ਔਰ ਬਹੁਤ ਸੋਹਣਾ ਕੰਮ ਹੈ, ਬਹੁਤ ਵਧੀਆ ਡਿਜ਼ਾਈਨਿੰਗ ਹੈ, ਕੁਆਲਿਟੀ ਬਹੁਤ ਸੋਹਣੀ ਹੈ, ਕਲਰ ਬੜੇ ਪਿਆਰੇ ਹੈ ਜੀ ਇਹਦੇ।
ਅੱਛਾ, ਦੁਪੱਟਾ ਵੀ ਐ ਪਿਓਰ ਚਨੌਨ ਦਾ ਦੁਪੱਟਾ, ਉਹ ਹੈਵੀ ਦੁਪੱਟੇ ਨਾਲ, ਕਮਾਲ ਕਰਤੀ ਭਾਜੀ।
ਚੈੱਕ ਕਰਾਨੇ ਜੀ, ਦੁਪੱਟਾ ਵੀ ਪਿਓਰ ਚਿਨੌਨ ਦਾ ਹੈ ਜੀ। ਹਾਂਜੀ, ਔਰ ਕਲਰ ਦਿਖਾਣੇ ਤੁਹਾਨੂੰ ਨਵੇਂ ਨਵੇਂ।
ਅੱਛਾ ਜੀ, ਐਨ
ਇਹ ਲਓ, ਨਵੀਂ ਵੈਰਾਈਟੀਆਂ ਨਵੇਂ ਕਲਰ ਦੇ ਨਾਲ ਆਏ ਆ।
ਤਾਕੜ ਕਲਰ ਲੈ ਗਿਆ ਭਾਜੀ, ਐਂਡ ਕਰਾਤੀ।
ਆ ਲਓ, ਚੈੱਕ ਕਰੋ ਜੀ, ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਓਏ ਹੋਏ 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 ਹੋਏ
ਆ ਲਓ,
ਭਾਈ, ਇੰਨੇ ਸੋਹਣੇ ਸੋਹਣੇ ਸੂਟ ਭਾਜੀ, ਧੱਕ ਪਾਤੀ ਪੂਰੀ ਪੂਰੀ।
ਐਡੇ ਸੋਹਣੇ ਸੋਹਣੇ ਸੂਟ ਆ ਗਏ ਜੀ, ਬਹੁਤ ਵਧੀਆ ਲੇਟੈਸਟ ਵੈਰਾਈਟੀਆਂ ਦੇ ਨਾਲ ਲੈ ਲਓ, ਚੈੱਕ ਕਰੋ ਜੀ।
ਤੇ ਭਾਜੀ ਇੱਧਰ ਲੇਟੈਸਟ ਡਿਜ਼ਾਈਨਿੰਗ ਨਵੀਂ ਨਵੀਂ ਲੈਣ ਲਈ ਆਣਾ ਕਿੱਥੇ ਪੈਣਾ?
ਨਵੇਂ ਨਵੀਂ ਵੈਰਾਈਟੀਆਂ, ਨਵੇਂ ਨਵੇਂ ਬੁਟੀਕਾਂ ਦੇ ਸੋਹਣੇ ਸੋਹਣੇ ਪੀਸ ਲੈਣ ਲਈ ਆਣਾ ਪੈਣਾ ਤੁਹਾਨੂੰ Jot Cloth House Anandpur Sahib ਵਾਲਿਆਂ ਕੋਲ ਜੀ।
ਅੱਛਾ, ਸਾਰੇ ਬ੍ਰਾਈਡਲ ਵਾਸਤੇ ਸਪੈਸ਼ਲ ਕਲਰ ਬਣ ਕੇ ਆਏ ਨੇ।
ਆ ਲਓ ਜੀ, ਕਲਰ ਚੈੱਕ ਕਰੋ ਜੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਈ ਐ ਸਾਰੇ।
ਸਕਰੀਨਸ਼ਾਟ ਲੈ ਕੇ WhatsApp number ਤੇ ਜਰੂਰ ਬੁੱਕ ਕਰਾ ਦਿਆ ਕਰੋ ਜਿਹੜਾ ਜਿਹਨੂੰ ਕਲਰ ਪਸੰਦ ਹੈ ਜੀ। ਤੇ ਪੇਜ ਨੂੰ ਫੋਲੋ ਅਤੇ ਸ਼ੇਅਰ ਜਰੂਰ ਕਰਿਆ ਕਰੋ, ਜਿਸ ਨਾਲ ਤੁਹਾਡੇ ਵੱਡੇ ਵੱਡੇ ਹੋਣਗੇ ਫਾਇਦੇ ਜੀ। ਸਭ ਤੋਂ ਸੋਹਣਾ ਸੂਟ ਆ ਗਿਆ ਜੀ, ਸਭ ਤੋਂ ਸੋਹਣਾ, ਬਹੁਤ ਸੋਹਣਾ ਸੂਟ ਆ ਗਿਆ ਜੀ ਬਣ ਕੇ, ਪੂਰਾ ਹੈਂਡਮੇਡ ਦਾ ਨਿੱਕਾ ਨਿੱਕਾ ਕੰਮ ਆ ਗਿਆ ਜੀ। ਦੇਖੋ, ਪਿਓਰ ਬਿਊਟੀਫੁਲ ਸੂਟ ਆ ਗਿਆ ਜੀ।
ਅੱਛਾ, ਓਏ ਹੋਏ ਹੋਏ, ਕਮਾਲ ਕਰਤੀ ਭਾਈ, ਪ੍ਰੋਪਰ ਹੈਂਡ ਵਰਕ ਦਾ ਸੂਟ,
ਕਮਾਲੋ ਕਮਾਲ ਕਰਤੀ ਜੀ। ਮੈਂ ਕਹਿੰਦਾ ਪਿਓਰ ਨੈਚੁਰਲ ਦੇ ਉੱਤੇ ਆ ਗਿਆ ਜੀ ਪੂਰਾ। ਫਰੰਟ ਦੇਖੋ ਕਿੰਨਾ ਹੈਵੀ ਆ ਗਿਆ ਜੀ, ਮੋਤੀਆਂ ਵਾਲਾ ਕੰਮ।
ਸਾਰਾ ਮਿਰਰ ਵਰਕ ਪਲੱਸ ਮੋਤੀਆਂ ਦਾ ਕੰਮ। ਓਏ ਹੋਏ ਹੋਏ, ਕਮਾਲ ਕਰਤੀ।
ਇਹਦੇ ਸਲੀਵਸ ਦੇਖੋ ਕਿੰਨੇ ਸੋਹਣੇ ਆ ਗਏ ਜੀ, ਬਹੁਤ ਸੋਹਣਾ ਕੰਮ ਆ ਗਿਆ ਜੀ।
ਸਲੀਵਸ ਤੇ ਪ੍ਰੋਪਰ ਮੋਤੀਆਂ ਦਾ ਸੀਕੁਐਂਸ ਦਾ ਵਰਕ, ਓਏ ਹੋਏ, ਕਮਾਲ ਕਰਤੀ ਭਾਜੀ।
ਬੋਟਮ ਬੜੀ ਸੋਹਣੀ ਹੈ ਜੀ ਇਹਦੀ। ਤੁਸੀਂ ਬੋਟਮ ਨਹੀਂ ਦੇਖੀ ਇਹਦੀ, ਬਹੁਤ ਸੋਹਣੀ ਬੋਟਮ ਆ ਗਈ।
ਅੱਛਾ ਭਾਜੀ,
ਯੈਲੋ ਚੈੱਕ ਕਰੋ।
ਅੱਛਾ, ਬੋਟਮ ਤੇ ਪ੍ਰੋਪਰ ਵਰਕ। ਓਏ ਹੋਏ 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 ਹੋਏ, ਕਮਾਲ ਕਰਤੀ ਭਾਜੀ।
ਮੈਂ ਕਹਿੰਦਾ ਪਿਓਰ ਬੋਟਮ ਤੇ ਵਰਕ ਦੇਖੋ ਕਿੰਨਾ ਪਿਆਰਾ ਆ ਗਿਆ ਯੈਲੋ। ਕਮਾਲੋ ਕਮਾਲ ਹੈ ਜੀ, ਐਡਾ ਸੋਹਣਾ ਪੀਸ ਆਇਆ ਬਣ ਕੇ, ਨਜ਼ਾਰਾ ਆ ਗਿਆ ਪੂਰਾ।
ਅੱਛਾ ਜੀ, ਓਏ ਹੋਏ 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 ਭਾਈ, ਦੁਪੱਟੇ ਨੇ ਤਾਂ ਵੱਟ ਹੀ ਕੱਢਤੇ ਪੂਰੇ।
ਲੇਟੈਸਟ ਦੁਪੱਟਾ ਦੇਖੋ ਕਿੰਨਾ ਪਿਆਰਾ, ਪੂਰੇ ਫੈਂਸੀ ਡਿਜ਼ਾਈਨਿੰਗ ਦੇ ਨਾਲ ਆਇਆ, ਪੂਰਾ ਮੋਤੀਆਂ ਵਾਲਾ ਕੰਮ ਹੈ, ਚਨੋਨ ਉੱਤੇ ਹੈਗਾ ਜੇ ਪਿਓਰ। ਔਰ ਕਲਰ ਦੇਖੋਗੇ ਬੰਬ, ਇਹ ਨਜ਼ਾਰਾ ਆਊਗਾ ਪੂਰਾ।
ਅੱਛਾ ਜੀ, ਤੇ ਰੇਟ ਭਾਜੀ ਕਿੰਨਾ?
ਰੇਟ ਹੈਗਾ ਮਾਤਰ 4500।
ਅੱਛਾ ਭਾਜੀ, ਫਾਇਦਾ ਕੀ ਫੇਰ ਭਾਈ ਜੋਤ ਵਾਲਿਆਂ ਦਾ ਅੱਗੇ ਕਿੰਨੇ ਦਾ ਭਾਈ?
ਤੁਹਾਨੂੰ ਮਿਲਣਾ ਪਤਾ ਕਿੰਨੇ ਦਾ ਜੀ? ਹਾਂਜੀ
ਫਾਇਦਾ ਕੀ ਹੋਇਆ ਜੋਤ ਵਾਲਿਆਂ ਦੇ ਆ ਕੇ ਇੰਨਾ ਮਹਿੰਗਾ ਲੈਣਾ?
ਭਾਜੀ, ਤੁਹਾਨੂੰ ਫਾਇਦਾ ਪਤਾ ਕਿੰਨੇ ਦਾ ਹੋਣਾ?
ਕਿੰਨੇ ਦਾ ਭਾਜੀ?
ਇਹ ਸੂਟ ਮਿਲਣਾ ਤੁਹਾਨੂੰ ਇੱਥੇ ਆ ਕੇ 2500 ਰੁਪਏ ਦਾ ਜੀ।
ਅੱਛਾ ਜੀ, ਓਏ ਹੋਏ ਹੋਏ,
ਹਾਂਜੀ, 4500 ਵਾਲਾ ਸੂਟ ਕਿੰਨੇ ਦਾ ਮਿਲਿਆ ਜੋਤ ਵਾਲਿਆਂ ਦੇ? 2500 ਦਾ।
2500 ਦਾ ਫਾਇਦਾ।
2000 ਰੁਪਏ ਦਾ ਤੁਹਾਡਾ ਕਰਨਾ ਆਪਾਂ ਫਾਇਦਾ, ਉਹ ਵੀ ਲੇਟੈਸਟ ਵੈਰਾਈਟੀ ਦੇ ਨਾਲ।
ਓਏ ਹੋਏ ਹੋਏ,
ਬੜਾ ਹੀ ਸੋਹਣਾ ਪੀਸ ਹੈ, ਬਿਊਟੀਫੁਲ ਪੀਸ ਆ ਗਏ ਜੀ।
ਅੱਛਾ ਭਾਜੀ, ਐ ਤੱਕ ਡਿਜ਼ਾਈਨ।
ਬਹੁਤ ਸੋਹਣੇ ਸੋਹਣੇ ਕਲਰ, ਬੜੇ ਅੱਛੇ ਅੱਛੇ ਆ ਗਏ ਜੀ। ਯੈਲੋ ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਕਲਰ ਆ ਗਏ।
ਓਏ ਹੋਏ, ਕਲਰ ਹੀ ਬੜੇ ਪਿਆਰੇ ਪਿਆਰੇ, ਕਮਾਲ ਕਰਤੀ ਭਾਈ, ਇੰਨੇ ਸੋਹਣੇ ਸੋਹਣੇ ਕਲਰ,
ਯੈਲੋ ਕਲਰ ਦੇਖੋ ਕਿੰਨੇ ਪੂਰੇ ਕਲਰ ਦੇ ਨਾਲ ਆਏ ਆ, ਲੇਟੈਸਟ ਕਲਰ ਦੇ ਨਾਲ।
ਰਾਇਲ ਬਲੂ ਕਲਰ, ਓਏ ਹੋਏ ਹੋਏ, ਕਮਾਲ ਕਰ।
ਹਾਂਜੀ, ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆ ਗਏ ਆ।
ਅੱਛਾ ਜੀ, ਮਸਟਰਡ ਗੋਲਡਨ ਕਲਰ, ਓਏ ਹੋਏ ਹੋਏ,
ਹਾਂਜੀ, ਬਹੁਤ ਵਧੀਆ ਆਰਟੀਕਲ ਆ ਗਏ ਆ ਲੇਟੈਸਟ ਵੈਰਾਈਟੀ ਦੇ ਨਾਲ। ਲੈ ਲਓ, ਚੈੱਕ ਕਰੋ ਜੀ, ਮਸਟਰਡ ਕਲਰ ਆ ਗਿਆ ਜੀ, ਬਹੁਤ ਸੋਹਣੇ ਕਲਰ ਆ ਗਏ, ਮਸਟਰਡ ਕਲਰ।
ਕਮਾਲ ਕਰਤੀ ਭਾਜੀ, ਇੰਨੇ ਸੋਹਣੇ ਸੋਹਣੇ ਕਲਰ। ਓਏ ਹੋਏ ਹੋਏ ਭਾਜੀ।
ਲੈ ਲਓ ਜੀ, ਉਸ ਤੋਂ ਬਾਅਦ ਇਹਨੂੰ ਹੋਰ ਕਲਰ ਦਿਖਾਣੇ ਆ, ਬੜੇ ਪਿਆਰੇ ਪਿਆਰੇ ਕਲਰ।
ਅੱਛਾ ਭਾਜੀ, ਕਲਰ ਹੀ ਕਲਰ ਸਾਰੇ, ਇੰਨੇ ਕਲਰ ਭਾਜੀ।
ਹਾਂਜੀ, ਮੈਂ ਕਹਿੰਦਾ ਵੀ ਕਲਰ ਦੇਖੋ ਤੁਸੀਂ।
ਆਏ ਹੋਏ
ਇਹ ਲਓ ਜੀ, ਆ ਗਏ ਕਲਰ, latest colour.
ਓਏ ਹੋਏ ਭਾਜੀ, ਐਂਡ ਕਰਾਤੀ ਤੁਸੀਂ ਤਾਂ ਪੂਰੀ।
ਐਂਡ ਪੂਰੀ ਹਾਈ ਲੈਵਲ ਦੀ ਕਰਾਵਾਂਗੇ ਜੀ। ਇਹ ਲਓ, ਚੈੱਕ ਕਰੋ ਜੀ, ਨਵੇਂ ਨਵੇਂ ਕੱਪੜੇ ਬਹੁਤ ਸੋਹਣੇ ਸੋਹਣੇ ਆ ਗਏ ਜੀ। ਐਲੋ ਸਿਮਰ ਬੇਸ ਵੀ ਨਾਲ ਆ ਰਹੇ ਆ, ਸਿਮਰ ਕੱਪੜੇ ਦੇ ਵੀ ਆ ਰਹੇ ਆ ਜੀ।
ਓਏ ਹੋਏ ਹੋਏ, ਆਲ ਓਵਰ ਸ਼ਿਮਰ ਤੇ ਵੀ ਆ ਗਿਆ ਡਿਜ਼ਾਈਨ।
ਹਾਂਜੀ, ਐਲੋ ਇਹ ਸਿਮਰ ਬੇਸ ਤੇ ਆ ਗਿਆ ਜੀ, ਕੋਈ ਨੈਚੁਰਲ ਤੇ ਆ ਗਿਆ, ਕੋਈ ਸਿਮਰ ਤੇ ਆ ਗਿਆ, ਸਾਰੇ ਨਵੇਂ ਨਵੇਂ।
ਅੱਛਾ ਜੀ, ਤੇ ਰੇਟ ਭਾਈ ਸੇਮ ਰਹਿਣਾ
ਰੇਟ ਸੇਮ ਹੈ ਜੀ, 4500 ਦਾ ਸੂਟ ਤੁਹਾਨੂੰ ਸਿਰਫ ਮਿਲਣਾ 2500 ਰੁਪਏ ਚ।
2500 ਦਾ।
ਚੈੱਕ ਕਰੋ ਜੀ, ਆਲੋ ਚੈੱਕ ਕਰੋ ਕਰੋ।
ਓਏ ਹੋਏ ਹੋਏ ਹੋਏ, ਕਲਰ ਬੜੇ ਪਿਆਰੇ ਪਿਆਰੇ ਭਾਜੀ ਲੈ ਕੇ ਆਏ ਸਰ ਤੋਂ।
ਔਰ ਬਹੁਤ ਸੋਹਣੇ ਕਲਰ ਆਈ, ਨਵੇਂ ਆਰਟੀਕਲ, ਨਵੇਂ ਕਲਰ। ਜਿਹੜਾ ਜਿਹਨੂੰ ਪਸੰਦ ਹੈ ਨਾ, ਸਕਰੀਨਸ਼ਾਟ ਜ਼ਰੂਰ ਲੈ ਕੇ ਪਾ ਦਿਆ ਕਰੋ।
ਅੱਛਾ ਜੀ,
ਵੱਡੇ ਵੱਡੇ ਕਰਨੇ ਫਾਇਦੇ। ਹੈਲੋ, ਬਹੁਤ ਸੋਹਣੇ ਆਰਟੀਕਲ ਆਏ ਜੀ, ਨਵੇਂ ਕਲਰ ਆਏ ਆ, ਨਵੇਂ ਡਿਜ਼ਾਈਨ ਆਏ ਆ, ਕਲਰ ਆਏ ਬਹੁਤ ਸੋਹਣੇ।
ਓਏ ਹੋਏ ਹੋਏ ਹੋਏ,
ਔਰ ਬਾਕੀ ਬਿਊਟੀਫੁਲ ਸੂਟ ਬਣ ਕੇ ਆਇਆ ਜੀ, ਬਹੁਤ ਸੋਹਣਾ ਕਲਰ ਆਇਆ ਜੀ। ਲੋ ਜੀ, ਪਿੰਕ ਕਲਰ ਵੀ ਆ ਗਿਆ ਜੀ।
ਓਏ ਹੋਏ ਹੋਏ, ਪਿੰਕ ਕਲਰ ਬਹੁਤ ਸੋਹਣਾ ਕਲਰ ਹੈ।
ਇਹ ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ। ਔਰ ਐਡੇ ਸੋਹਣੇ ਆਰਟੀਕਲ ਆਏ ਨਾ ਤੁਹਾਨੂੰ, ਨਵੇਂ ਨਵੇਂ ਡਿਜ਼ਾਈਨਿੰਗ ਔਰ ਨਵੇਂ ਨਵੇਂ ਕਲਰਾਂ ਦੇ ਨਾਲ ਆਏ ਆ।
ਤੇ ਭਾਈ ਇੰਨੇ ਸੋਹਣੇ ਸੋਹਣੇ ਸੂਟ ਲੈਣ ਜਾਣਾ ਕਿੱਥੇ ਪੈਣਾ?
ਇੰਨੇ ਸੋਹਣੇ ਸੋਹਣੇ ਬੁਟੀਕਾਂ ਤੇ ਤੁਹਾਨੂੰ ਸੂਟ ਲੈਣ ਲਈ ਆਣਾ ਪੈਣਾ Jot Cloth House Anandpur Sahib ਵਾਲਿਆਂ ਕੋਲ। ਲੈ ਲਓ, ਚੈੱਕ ਕਰੋ ਜੀ, ਡਿਜ਼ਾਈਨਿੰਗ ਔਰ ਲੇਟੈਸਟ ਵੈਰਾਈਟੀ ਦੇ ਨਾਲ ਕਲਰ ਹੀ ਕਲਰ ਹੈ ਜੀ।
ਓਏ ਹੋਏ ਹੋਏ ਹੋਏ, ਇੰਨੇ ਕਲਰ ਭਾਜੀ
ਜਿਹੜਾ ਜਿਹਨੂੰ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਰੂਰ ਪਾ ਦਿਆ ਕਰੋ ਔਰ ਪੇਜ ਨੂੰ ਫੋਲੋ ਅਤੇ ਸ਼ੇਅਰ ਜਰੂਰ ਕਰ ਲਿਆ ਕਰੋ। ਤੁਹਾਡੇ ਫਾਇਦੇ ਕਰਾਣੇ ਬੜੇ ਵੱਡੇ ਵੱਡੇ। ਔਰ ਸਾਰੇ ਬੁਟੀਕਾਂ ਦੇ ਪੀਸ ਦਵਾਂਗੇ 45-4500 ਦੇ ਸੂਟ ਸਿਰਫ ਤੁਹਾਨੂੰ ਮਿਲਣੇ ਮਾਤਰ 2500 ਰੁਪਏ 'ਚ। ਤੇ ਜਿਹੜਾ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ।
ਯੈਸ ਕਰਾ ਦਾਂਗੇ ਸਾਰੇ ਡਿਜ਼ਾਈਨਾਂ ਦੀ। ਬਹੁਤ ਸੋਹਣੇ ਆਰਟੀਕਲ ਹੈ, ਉਹ ਬਹੁਤ ਸੋਹਣੇ ਬਿਊਟੀਫੁਲ ਡਿਜ਼ਾਈਨਾਂ ਦੇ ਨਾਲ। ਲੋ ਜੀ, ਇੰਸਟਾਗ੍ਰਾਮ ਮੋਸਟ ਟ੍ਰੈਂਡਿੰਗ ਸੂਟ ਆ ਗਿਆ ਜੀ, ਬਹੁਤ ਸੋਹਣਾ ਆ ਗਿਆ ਜੀ, ਬਿਊਟੀਫੁਲ ਸੂਟ ਆ ਗਿਆ ਜੀ, ਬਹੁਤ ਸੋਹਣਾ ਸੋਹਣਾ ਡਿਜ਼ਾਈਨਰ ਲੁੱਕ ਦੇ ਨਾਲ। ਚੈੱਕ ਕਰੋ ਜੀ, ਕਲਰ ਦੇਖੋ, ਪਿਓਰ ਰਾਇਲ ਬਲੂ ਕਲਰ ਦੇ ਨਾਲ ਆ ਗਿਆ ਜੀ।
ਓਏ ਹੋਏ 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 ਭਾਜੀ, ਐਂਡ ਕਰਾਤੀ।
ਡਿਜੀਟਲ ਪ੍ਰਿੰਟ ਹੈ, ਵਰਕ ਦੇ ਨਾਲ ਹੈ। ਦੇਖੋ ਵਰਕ ਦਿਖਾਓ ਜੀ, ਕਿੰਨਾ ਸੋਹਣਾ ਹੋਇਆ, ਪੂਰਾ ਡਿਜ਼ਾਈਨਰ ਲੁੱਕ ਦੇ ਨਾਲ ਆਇਆ ਜੀ, ਪੂਰਾ ਬੁਟੀਕ ਸਟਾਈਲ ਡਿਜ਼ਾਈਨ ਹੈ।
ਓਏ ਹੋਏ, ਸਾਰੀ ਹਲਕੀ ਹਲਕੀ ਐਮਬ੍ਰੋਇਡਰੀ ਪ੍ਰੋਪਰ ਡਿਜ਼ਾਈਨਰ ਪੀਸ ਦੇ ਉੱਤੇ।
ਦੁਪੱਟਾ ਵੀ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ ਆਰਟੀਕਲ ਆਏ ਆ, ਨਜ਼ਾਰਾ ਆਊਗਾ ਪੂਰਾ।
ਕਮਾਲ ਕਰਤੀ ਭਾਈ। ਓਏ ਹੋਏ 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 ਭਾਜੀ, ਇੰਸਟਾਗ੍ਰਾਮ ਤੇ ਪੂਰਾ ਛਾਇਆ ਪੇਸਟ, 3000 3500 ਰੁਪਏ ਰੇਟ ਚੱਲਦਾ ਪਿਆ।
ਮੈਂ ਕਹਿੰਦਾ ਬਹੁਤ ਸੋਹਣਾ ਆਰਟੀਕਲ ਹੈ, ਬਿਊਟੀਫੁਲ ਹੈ। 3500 ਦਾ ਸੂਟ ਹੈ ਜੀ।
ਅੱਛਾ ਜੀ।
ਸੂਟ ਤੁਹਾਨੂੰ ਮਾਤਰ ਜੋਤ ਵਾਲਿਆਂ ਨੇ ਲਾਣਾ 2000 ਰੁਪਏ ਦਾ ਜੀ।
ਭਾਜੀ 2000 ਰੁਪਏ ਦਾ।
ਯੈਸ ਕਰਾਤੀ, ਇੰਨਾ ਪਿਆਰਾ ਸੂਟ, ਡਿਜ਼ਾਈਨਿੰਗ ਦੇਖੋ ਔਰ ਦੁਪੱਟਾ ਦਿਖਾਓ, ਸਾਰਾ ਮਿਰਰ ਵਰਕ ਦੇ ਔਰ ਮੋਤੀਆਂ ਵਾਲਾ ਨਾਲ ਡਿਜ਼ਾਈਨਰ ਦੁਪੱਟੇ ਦੇ ਨਾਲ ਆਇਆ ਜੀ।
ਓਏ ਹੋਏ ਹੋਏ ਹੋਏ, ਦੁਪੱਟਾ ਵੀ ਐਨ ਡਿਜ਼ਾਈਨਰ ਦੁਪੱਟੇ ਨਾਲ, ਪੀਸ ਹੀ ਬੜਾ ਅਲਟੀਮੇਟ ਲੱਗਿਆ ਭਾਜੀ।
ਬਹੁਤ ਸੋਹਣਾ ਡਿਜ਼ਾਈਨ ਹੈ, ਲੇਟੈਸਟ ਵੈਰਾਈਟੀ ਹੈ, ਕਲਰ ਦਵਾਂਗੇ ਲੇਟੈਸਟ।
ਓਏ ਹੋਏ ਹੋਏ, ਕਮਾਲ ਕਰਤੀ। ਅੱਛਾ ਭਾਜੀ, ਓਏ ਹੋਏ ਹੋਏ,
ਹਾਂਜੀ, ਨਵੇਂ ਨਵੇਂ ਕਲਰ ਔਰ ਟ੍ਰੈਂਡਿੰਗ ਕਲਰ ਹੈ, ਬਹੁਤ ਬਿਊਟੀਫੁਲ ਕਲਰ ਦੇ ਨਾਲ ਆਏ ਆ।
ਕਪੜਾ ਹੀ ਪਿਓਰ ਨੈਚੁਰਲ ਕਰੇਪ ਦਾ ਕਪੜਾ ਹੈ।
ਹਾਂਜੀ, ਕੱਪੜਾ ਵੀ ਨੈਚੁਰਲ ਕਰੇਪ ਦਾ ਜੀ।
ਓਏ ਹੋਏ ਹੋਏ,
ਦੇਖੋ ਕਲਰ ਦੇਖੋ ਕਿੰਨੇ ਸੋਹਣੇ ਆ।
ਪੀਸ ਹੀ ਬੜੇ ਸੋਹਣੇ ਸੋਹਣੇ, ਕਾਫੀ ਕਲਰ ਭਾਜੀ।
ਹਾਂਜੀ, ਪਿਓਰ ਕਾਫੀ ਕਲਰ ਆ ਗਿਆ ਜੀ, ਯੈਲੋ ਟ੍ਰੈਂਡਿੰਗ ਕਲਰ ਹੈ, ਡਿਜ਼ਾਈਨਰ ਪੀਸ ਦੇ ਨਾਲ ਆਇਆ।
ਸਾਰੇ ਇੰਸਟਾਗ੍ਰਾਮ ਟ੍ਰੈਂਡਿੰਗ ਕਲਰ ਆ ਗਏ, ਬੜੇ ਪਿਆਰੇ ਪਿਆਰੇ।
ਲੁੱਕ ਦੇਖੋ ਕਿੰਨੀ ਪਿਆਰੀ ਹੈ ਜੀ।
ਲੁੱਕ ਤਾਂ ਭਾਈ ਐਨ ਅਲਟੀਮੇਟ ਲੈ ਕੇ ਆਏ ਤੁਸੀਂ।
ਹਾਂਜੀ, ਬਹੁਤ ਆਰਟੀਕਲ ਸੋਹਣਾ ਹੈ ਜੀ। ਇਸ time full and most beautiful design ਆਇਆ। ਕਲਰ ਡਿਜ਼ਾਈਨ ਬਹੁਤ ਸੋਹਣੇ ਹੈ, ਕੁਆਲਿਟੀ ਬਹੁਤ ਅੱਛੀ ਹੈ, ਕਲਰ ਨਵੇਂ ਹੈ ਔਰ ਬਹੁਤ ਪਪੂਲਰ ਚੱਲ ਰਿਹਾ ਜੀ ਡਿਜ਼ਾਈਨ। ਜਿਹਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ। ਔਰ ਐਡੇ ਸੋਹਣੇ ਸੋਹਣੇ ਬੁਟੀਕਾਂ ਦੇ ਤੁਹਾਨੂੰ ਪੀਸ ਪਤਾ ਕਿੱਥੇ ਮਿਲਣੇ ਜੀ?
ਕਿੱਥੇ ਭਾਜੀ?
Jot Cloth House Anandpur Sahib ਵਾਲਿਆਂ ਕੋਲ। ਔਰ ਸਾਰਿਆਂ ਨਾਲ ਇਹ ਹੈ ਜੀ, ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ, ਤੁਹਾਡੇ ਫਾਇਦੇ ਬਹੁਤ ਵੱਡੇ ਵੱਡੇ। ਲੋ ਜੀ, ਵੈਡਿੰਗ ਵਾਸਤੇ ਆ ਗਏ ਬਹੁਤ ਸੋਹਣੇ ਸੋਹਣੇ ਬਿਊਟੀਫੁਲ ਸੂਟ ਆ ਗਏ ਜੀ।
ਅੱਛਾ ਭਾਜੀ।
ਹਾਂਜੀ, ਔਰ ਸਾਰੇ ਵਰਕ ਦੇ ਨਾਲ ਹੈਂਡਮੇਡ ਸੂਟ ਆ ਜਾਓ, ਕੰਮ ਚੈੱਕ ਕਰਾਓ ਪ੍ਰੋਪਰ।
ਓਏ ਹੋਏ ਹੋਏ, ਪ੍ਰੋਪਰ ਹੱਥ ਦਾ ਕੰਮ, ਡਿਜ਼ਾਈਨਰ ਪੀਸ।
ਆ ਦੇਖੋ, ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈ, ਪੂਰਾ ਹੈਵੀ ਫਰੰਟ ਦੇਖੋ ਕਿੰਨਾ ਪਿਆਰਾ। ਆ ਜਾਓ ਉੱਪਰ ਆ ਜਾਓ,
ਓਏ ਹੋਏ ਹੋਏ, ਪ੍ਰੋਪਰ ਪ੍ਰੋਪਰ ਡਿਜ਼ਾਈਨਿੰਗ ਦੇ ਨਾਲ ਆ ਗਏ ਭਾਜੀ, ਨਵੀਂ ਨਵੀਂ।
ਡਿਜ਼ਾਈਨਰ ਬੁਟੀਕਾਂ ਵਾਲੇ ਸਟਾਈਲ ਆ ਗਏ ਜੀ।
ਓਏ ਹੋਏ,
ਦੇਖੋ ਕੰਮ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਕੰਮ ਹੈ, ਹੈਂਡਮੇਡ ਸੂਟ ਹੈ ਜੀ ਸਾਰਾ।
ਸਾਰਾ ਹੱਥ ਦਾ ਕੰਮ ਓਰੀਜਨਲ,
ਤੇ ਇਹਦੇ ਸਲੀਵਸ ਦੇਖੋ ਕਿੰਨੇ ਪਿਆਰੇ ਹੈ ਜੀ, ਸਾਰੇ ਸਲੀਵਸ ਤੇ ਕੰਮ ਹੈਗਾ।
ਸਭ ਪ੍ਰੋਪਰ ਬਾਜੂ ਦੇ ਵਰਕ। ਓਏ ਹੋਏ ਹੋਏ,
ਹਾਂਜੀ, ਔਰ ਦੁਪੱਟਾ ਦੇਖੋਗੇ ਮਜ਼ਾ ਆ ਜਾਏਗਾ। ਲੋ ਪੂਰਾ ਦੁਪੱਟਾ ਫੋਰ ਸਾਈਡ ਆ ਗਿਆ ਲੋ, ਪੂਰਾ ਡਿਜ਼ਾਈਨਰ ਦੁਪੱਟੇ ਦੇ ਨਾਲ ਆਏ ਆ।
ਪ੍ਰੋਪਰ ਫੋਰ ਸਾਈਡ ਦੁਪੱਟੇ ਨਾਲ। ਓਏ ਹੋਏ ਹੋਏ ਭਾਜੀ, ਕਮਾਲ ਹੀ ਕਰਤੀ।
ਔਰ ਸਭ ਤੋਂ ਵਧੀਆ ਗੱਲ ਹੈ, ਇਹਦੇ ਬਾਟਮ ਵਰਕ ਵੀ ਹੈਗਾ ਜੀ,
ਅੱਛਾ, ਬਾਜੂ ਪਲੱਸ ਬੋਟਮ ਦੋਨੋਂ ਵਰਕ ਨਾਲ।
ਦੋਨੇ ਵਰਕ ਹੈ। ਐਲੋ ਚੈੱਕ ਕਰੋ ਜੀ।
ਅੱਛਾ, ਬੋਟਮ ਪ੍ਰੋਪਰ ਹੈਂਡ ਵਰਕ।
ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਸੂਟ ਦੀ ਕੋਸਟ ਹੈਗੀ ਹੈ 5000 ਰੁਪਇਆ ਜੀ। ਤੇ ਜੋਤ ਵਾਲੇ ਨੇ ਪਤਾ ਕਿੰਨੇ ਦਾ ਸੂਟ ਦੇਣਾ ਹੈ?
ਅੱਛਾ ਜੀ। ਕਿੰਨੇ ਦਾ ਭਾਜੀ?
ਸਪੈਸ਼ਲ ਆਫਰ ਆਈ ਹੈ 3000 ਰੁਪਏ ਦੇ ਵਿੱਚ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਡਿਜ਼ਾਈਨ ਦੇਖੋਗੇ ਮਜ਼ਾ ਆ ਜਾਏਗਾ। ਚੈੱਕ ਕਰਾਨੇ ਤੁਹਾਨੂੰ ਕਲਰ, ਆ ਜਾਓ।
ਕਮਾਲ ਕਰਤੀ ਭਾਜੀ। ਓਏ ਹੋਏ ਹੋਏ, ਸਾਰੇ
ਔਰ ਸਾਰੇ ਨਾ ਡਿਜ਼ਾਈਨਰ ਲੁੱਕ ਦੇ ਨਾਲ ਆਏ। ਕਲਰ ਦੇਖੋ ਕਿੰਨੇ ਪਿਆਰੇ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਸਾਰੇ ਵੈਡਿੰਗ ਸਪੈਸ਼ਲ ਕਲਰ।
ਆਲੋ ਕਲਰ ਦੇਖੋ,
ਓਏ ਹੋਏ ਹੋਏ ਹੋਏ, ਕਲਰ ਹੀ ਭਾਈ ਐਂਡ ਕਲਾਸ, ਟੌਪ ਕਲਾਸ ਕਲਰ ਹੈ।
ਆਲੋ ਦੁਪੱਟਾ ਦੇਖੋ ਕਿੰਨਾ, ਔਰ ਮਜ਼ਾ ਆ ਜਾਏਗਾ ਮਜ਼ਾ। ਇੰਨੇ ਸੋਹਣੇ ਕਲਰ, ਇੰਨੇ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ, ਨਵੇਂ ਡਿਜ਼ਾਈਨ, ਨਵੇਂ ਕਲਰ। ਆਲੋ ਚੈੱਕ ਕਰੋ ਜੀ, ਆਲੋ ਰਾਇਲ ਬਲੂ ਸ਼ੇਡ ਆ ਗਿਆ।
ਓਏ ਹੋਏ ਹੋਏ, ਸਪੈਸ਼ਲ ਕਲਰ ਆਏ, ਵੈਡਿੰਗ ਸਪੈਸ਼ਲ।
ਰਸਟ ਕਲਰ ਵੀ ਸੋਹਣਾ ਹੈ, ਰਾਇਲ ਬਲੂ ਬੜਾ ਪਿਆਰਾ ਕਲਰ ਹੈ ਜੀ। ਆਲੋ ਆਲੋ ਦੁਪੱਟਾ ਦੇਖੋ ਕਿੰਨਾ ਪਿਆਰਾ।
ਓਏ ਹੋਏ,
ਮਹਿਰੂਨ ਸ਼ੇਡ ਵੀ ਆ ਗਿਆ ਜੀ ਇਹਦਾ।
ਅੱਛਾ ਜੀ,
ਆਲੋ ਮਹਿਰੂਨ ਕਲਰ ਵੀ ਆ ਗਿਆ, ਠੀਕ ਹੈ ਜੀ, ਚੈੱਕ ਕਰ ਲਓ।
ਸਾਰੇ ਨਵੇਂ ਨਵੇਂ ਕਲਰਾਂ ਦੇ ਨਾਲ ਹੈ।
ਆਲੋ ਲੋ ਜੀ, ਵਾਈਨ ਸ਼ੇਡ ਆ ਗਿਆ ਜੀ।
ਵਾਈਨ ਕਲਰ।
ਮੇਰੇ ਕੋਲ ਨਵਾਂ ਕਲਰ, ਨਵੀਂ ਵੈਰਾਈਟੀ ਦੇ ਨਾਲ ਆਏ ਆ। ਬਹੁਤ ਸੋਹਣਾ ਆਰਟੀਕਲ ਹੈਗਾ ਜੀ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ। ਔਰ ਬਹੁਤ ਵਧੀਆ ਆਈਟਮਾਂ ਦੇ ਨਾਲ ਆਏ ਆ। ਤੇ ਬੇਨਤੀ ਹੈ ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ, ਤੁਹਾਡੇ ਫਾਇਦੇ ਕਰਾਣੇ ਅਸੀਂ ਬਹੁਤ ਵੱਡੇ ਵੱਡੇ।
ਤੇ ਭਾਜੀ, ਫਾਇਦਾ ਕਰਾਉਣ ਲਈ ਆਉਣਾ ਕਿੱਥੇ ਪੈਣਾ?
ਤੁਹਾਨੂੰ ਬੁਟੀਕਾਂ ਵਾਲੇ ਸੂਟ ਤੇ ਡਿਜ਼ਾਈਨਰ ਸੂਟ ਤੇ ਫਾਇਦੇ ਕਰਾਉਣ ਲਈ ਆਉਣਾ ਪੈਣਾ Jot Cloth House Anandpur Sahib ਵਾਲੇ ਜੀ। ਮੋਸਟ ਬਿਊਟੀਫੁਲ ਡਿਜ਼ਾਈਨ ਆ ਗਿਆ ਜੀ, ਬਹੁਤ ਵਧੀਆ, pure original ਸਿਮਰ ਦੇ ਉੱਤੇ ਆ ਗਿਆ ਜੀ।
ਅੱਛਾ ਭਾਜੀ, proper hand work ਦੇ।
ਕੰਮ ਦੇਖੋ ਕਿੰਨਾ ਸੋਹਣਾ ਕੰਮ ਹੈ ਜੀ, ਕੰਮ ਦੇਖੋ ਪੂਰਾ ਹੈਂਡ ਵਰਕ ਦਾ ਕੰਮ ਹੈ ਜੀ।
ਓਏ ਹੋਏ ਹੋਏ, ਸਾਰਾ ਪ੍ਰੋਪਰ ਹੈਂਡ ਵਰਕ ਦਾ suit, designer piece.
ਪੂਰਾ ਫਰੰਟ ਕਿੰਨਾ ਸੋਹਣਾ ਕੱਢਿਆ ਜੀ, ਕੰਮ ਦੇਖੋ ਕਿੰਨਾ ਪਿਆਰਾ, ਕੱਪੜਾ proper All over shimmer.
ਓਏ ਹੋਏ, ਕੱਪੜਾ ਵੀ ਪ੍ਰੋਪਰ ਆਲ over shimmer.
ਤੁਸੀਂ ਸਲੀਵਸ ਤੇ ਚੈੱਕ ਕਰਾਓ ਕਿੰਨੀ ਪਿਆਰੀ ਆ ਗਈ ਜੀ।
ਓਏ ਹੋਏ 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 ਭਾਜੀ, ਐ ਸਲੀਵਸ ਨੇ ਤਾਂ ਵੱਟ ਹੀ ਕੱਢਦੇ ਪ੍ਰੋਪਰ ਬਾਜੂ ਨੇ ਤਾਂ।
ਮੈਂ ਕਹਿੰਦਾ ਨੰਬਰ 1 ਡਿਜ਼ਾਈਨ ਆਈ। ਔਰ ਦੁਪੱਟਾ ਵੀ ਪਿਓਰ ਸਿਮਰ ਦਾ, ਔਰ ਕੱਟ ਵਰਕ ਦੇਖੋ ਕਿੰਨੇ ਪਿਆਰੇ ਹੈ।
ਓਏ ਹੋਏ, ਪ੍ਰੋਪਰ ਦੁਪੱਟੇ ਦੇ ਵੀ ਹੈਂਡ ਵਰਕ, ਸਾਰਾ ਖੁੱਲਾ ਡੁੱਲਾ 2.5 ਮੀਟਰ ਦੁਪੱਟਾ।
ਹਾਂਜੀ, ਹੈਂਡ ਵਰਕ ਹੈ, ਬਹੁਤ ਸੋਹਣਾ ਆਰਟੀਕਲ ਹੈ ਔਰ ਬਹੁਤ ਵਧੀਆ ਹੈ।
ਓਏ ਹੋਏ,
ਔਰ ਸੂਟ ਤੁਸੀਂ ਮਜ਼ਾ ਆ ਜਾਏਗਾ ਸੂਟ ਦਾ। ਸੂਟ ਹੈਗਾ 5000 ਰੁਪਏ ਦਾ ਜੀ, ਜੋਤ ਵਾਲੇ ਦੇ ਮਿਲਣਾ ਸਿਰਫ ਓਨਲੀ 3000 ਰੁਪਏ ਦਾ ਜੀ।
ਅੱਛਾ ਜੀ। ਤੇ ਜੋਤ ਵਾਲੇ ਦੇ ਕਿੰਨੇ ਦਾ ਮਿਲਣਾ ਹੈ? ਅੱਛਾ ਭਾਜੀ।
ਹਾਂਜੀ, ਜੱਤ ਕਰਾ ਦਾਂਗੇ, ਇੰਨੇ ਸੋਹਣੇ ਡਿਜ਼ਾਈਨਾਂ ਦੇ ਨਾਲ ਹੈ, ਬੁਟੀਕਾਂ ਵਾਲੇ ਡਿਜ਼ਾਈਨ ਹੈ।
ਓਏ ਹੋਏ ਹੋਏ, ਇੱਕ ਭਾਜੀ,
ਔਰ ਰੰਗ ਦੇਖੋਗੇ ਤੁਹਾਡੀ ਰੂਹ ਖੁਸ਼ ਕਰਾ ਦਾਂਗੇ ਜੀ।
ਅੱਛਾ, ਕਲਰ ਵੀ ਇੰਨੇ ਸੋਹਣੇ ਸੋਹਣੇ ਕਲਰ।
ਹਾਂਜੀ, ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ ਜੀ, ਬੇਨਤੀ ਹੈ।
ਓਏ ਹੋਏ, ਸੂਟ ਦਾ ਭਾਜੀ,
ਔਰ ਪੇਜ ਨੂੰ ਫੋਲੋ ਔਰ ਲਾਈਕ ਜ਼ਰੂਰ ਕਰ ਦਿਆ ਕਰੋ, ਅਸੀਂ ਕਰਾਣੇ ਤੁਹਾਡੇ ਵੱਡੇ ਵੱਡੇ ਫਾਇਦੇ। ਹੈਲੋ ਚੈੱਕ ਕਰੋ ਜੀ, ਐਂਡ ਕਰਾ ਦਾਂਗੇ ਪੂਰੀ ਹਾਈ ਲੈਵਲ ਦੀ ਜੀ।
ਸੂਟ ਦੀ ਡਿਜ਼ਾਈਨਿੰਗ ਭਾਜੀ ਐਂਡ ਕਰਾਤੀ, ਟੌਪ ਕਲਾਸ ਡਿਜ਼ਾਈਨਿੰਗ ਹੈ। ਓਏ ਹੋਏ ਹੋਏ
ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆ ਗਏ ਆ। ਲੋ ਚੈੱਕ ਕਰੋ ਜੀ, ਕਲਰ ਦੇਖੋ ਕਿੰਨੇ ਨਵੇਂ ਕਲਰ, ਨਵੇਂ ਚਾਰਟ।
ਓਏ ਹੋਏ ਹੋਏ ਹੋਏ, ਕਲਰ ਦੇਖੋ ਕਿੰਨੇ ਪਿਆਰੇ।
ਔਰ ਬਿਲਕੁਲ ਲੇਟੈਸਟ ਵੈਰਾਈਟੀ ਦੇ ਨਾਲ ਆਇਆ, ਲੇਟੈਸਟ ਵੈਰਾਈਟੀ, ਬਹੁਤ ਸੋਹਣੀ ਆਈਟਮ ਹੈ। ਬਿਊਟੀਫੁਲ ਸੂਟ ਹੈਗਾ ਜੀ, ਬਹੁਤ ਸੋਹਣਾ ਸੁੰਦਰ ਸੂਟ ਹੈਗਾ ਜੀ। ਆਹ ਲਓ, ਚੈੱਕ ਕਰਾਓ। ਔਰ ਟ੍ਰੈਂਡਿੰਗ ਦੇ ਵਿੱਚ ਹੈਗਾ ਜੀ ਇਹ ਵਾਲਾ ਡਿਜ਼ਾਈਨ, ਟ੍ਰੈਂਡਿੰਗ ਦੇ ਵਿੱਚ। ਆ ਲਓ, ਚੈੱਕ ਕਰਾਓ ਜੀ। ਜਿਹੜਾ ਏਡੇ ਬੁਟੀਕਾਂ ਦੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਪੈਣਾ Jot Cloth House Anandpur Sahib ਵਾਲਿਆਂ ਕੋਲ ਜੀ।
ਤੇ ਭਾਈ ਇੰਨੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਕਿੱਥੇ ਪੈਣਾ?
ਬਹੁਤ ਸੋਹਣਾ ਡਿਜ਼ਾਈਨ ਆ ਗਿਆ ਲੇਟੈਸਟ ਬੁਟੀਕ ਸਟਾਈਲ ਦਾ ਜੀ।
ਅੱਛਾ ਜੀ, ਪ੍ਰੋਪਰ ਹੈਂਡ ਵਰਕ ਤੇ।
ਬਹੁਤ ਹੈਂਡ ਵਰਕ ਕੰਮ ਪਿਓਰ ਸਿਮਰ ਦੇ ਉੱਤੇ ਆ ਗਿਆ, ਪੂਰਾ ਹੈਂਡਮੇਡ ਕੰਮ ਹੈ।
ਓਏ ਹੋਏ, ਸਾਰਾ ਦਬਕੇ ਦਾ ਕੰਮ ਪ੍ਰੋਪਰ ਹੈਂਡ ਵਰਕ ਸ਼ਿਮਰ ਦੇ ਉੱਤੇ।
ਕੰਮ ਚੈੱਕ ਕਰਾਓ ਜੀ, ਪੂਰਾ ਹੈਂਡ ਵਰਕ ਸਿਮਰ ਦੇ ਉੱਤੇ ਆ ਗਿਆ। ਪ੍ਰੋਪਰ ਗਲਾ ਵਰਕ ਹੈ, ਫਰੰਟ ਵਰਕ ਹੈ ਔਰ ਘੇਰਾ ਵਰਕ ਹੈ ਜੀ ਪੂਰਾ।
ਓਏ ਹੋਏ, ਘੇਰੇ ਤੇ ਸਾਰਾ ਕੱਟ ਦਾਣੇ ਦਾ ਕੰਮ ਪ੍ਰੋਪਰ ਹੈਂਡ ਦਾ।
ਹਾਂਜੀ, ਤੇ ਹਾਂਜੀ ਹੈਂਡ ਦਾ।
ਓਏ ਹੋਏ ਹੋਏ,
ਨਾਲੇ ਤੁਸੀਂ ਆ ਲਓ ਜੀ, ਪੂਰਾ ਬਾਜੂ ਵਰਕ ਹੈਗੇ ਜੀ।
ਬਾਜੂ ਪ੍ਰੋਪਰ ਡਿਜ਼ਾਈਨਰ। ਓਏ ਹੋਏ ਹੋਏ ਹੋਏ,
ਸਲੀਵਸ ਵਰਕ ਦੇਖੋ ਕਿੰਨੇ ਸੋਹਣੇ ਕੱਢੇ ਹੋਏ ਜੀ, ਨਿੱਕੇ ਨਿੱਕੇ ਮੋਤੀਆਂ ਦੇ ਨਾਲ। ਤੇ ਦੁਪੱਟਾ ਦਵਾਂਗੇ ਫੋਰ ਸਾਈਡ, ਆ ਲਓ ਚੈੱਕ ਕਰੋ ਜੀ, ਫੋਰ ਸਾਈਡ ਦੁਪੱਟੇ ਦੇ ਨਾਲ ਦਵਾਂਗੇ, ਪ੍ਰੋਪਰ ਵਰਕ ਦੇ ਨਾਲ।
ਕਮਾਲ ਕਰਤੀ ਭਾਈ, ਇੰਨਾ ਸੋਹਣਾ ਡਿਜ਼ਾਈਨ ਭਾਜੀ। ਓਏ ਹੋਏ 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 ਹੋਏ,
ਆ ਲਓ, proper hand work ਦੇ ਨਾਲ ਦਵਾਂਗੇ।
ਸਾਰਾ proper hand work four side ਤੇ।
ਸੂਟ ਹੈਗਾ 5000 ਰੁਪਏ ਦਾ ਜੀ।
ਅੱਛਾ ਭਾਜੀ, ਜੋਤ ਵਾਲੇ ਦੇ ਕਿੰਨੇ ਦਾ ਮਿਲਣਾ ਹੈ?
ਜੋਤ ਵਾਲੇ ਦੇ ਮਿਲਣਾ ਸਿਰਫ 3000 ਰੁਪਏ ਦਾ ਜੀ।
ਅੱਛਾ ਭਾਜੀ।
ਯੱਤ ਕਰਾ ਦਾਂਗੇ ਡਿਜ਼ਾਈਨ ਦੀ। ਇੰਨਾ ਸੋਹਣਾ ਬਿਊਟੀਫੁਲ ਡਿਜ਼ਾਈਨ ਬਣ ਕੇ ਆਇਆ ਨਾ ਜੀ, ਜਿੰਨੀ ਤਾਰੀਫ ਕਰੋ ਉਨੀ ਘੱਟ ਹੈ ਜੀ। ਔਰ ਰੰਗ ਦਵਾਂਗੇ ਬੇਸੋਹਣੇ ਰੰਗ, ਆ ਲਓ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਕਲਰ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ।
ਓਏ ਹੋਏ ਹੋਏ, ਅੱਛਾ, ਅਲਟੀਮੇਟ ਸੂਟ ਆਇਆ ਪ੍ਰੋਪਰ, ਮਤਲਬ ਇਸ ਟਾਈਮ ਅਲਟੀਮੇਟ ਵੈਰਾਈਟੀ ਆ ਰਹੀ ਹੈ ਪ੍ਰੋਪਰ।
ਨਵੇਂ ਨਵੇਂ ਬੁਟੀਕਾਂ ਵਾਲੇ ਡਿਜ਼ਾਈਨ ਆ ਗਏ ਜੀ ਹੁਣ।
ਓਏ ਹੋਏ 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 ਭਾਈ, ਚੇਬੀ ਕੱਢਦੇ ਪ੍ਰੋਪਰ ਐਂਡ ਕਰਾਤੀ ਭਾਈ ਆਰਟੀਕਲ।
ਆ ਲਓ ਚੈੱਕ ਕਰੋ ਜੀ, ਕਲਰ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਜਿਹੜਾ ਜਿਹਨੂੰ ਪਸੰਦ ਹੈ ਨਾ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ ਜੀ। ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ, ਰਹਿ ਗਿਆ।
ਤੇ ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ, ਜਿਸ ਹਿਸਾਬ ਨਾਲ ਉਹਦੇ ਵੱਡੇ ਵੱਡੇ ਹੋਣਗੇ ਤੁਹਾਡੇ ਫਾਇਦੇ। ਆ ਲਓ ਕਲਰ ਦੇਖੋ, ਬੜਾ ਹੀ ਸੋਹਣਾ ਕਲਰ ਆ ਗਿਆ ਜੀ, ਬੜੇ ਹੀ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ।
ਓਏ ਹੋਏ ਹੋਏ ਹੋਏ, ਇੰਨੀ ਸੋਹਣੀ ਡਿਜ਼ਾਈਨਿੰਗ ਭਾਈ,
ਔਰ ਰੁਤਬੇ ਵਾਲੇ ਡਿਜ਼ਾਈਨ ਹੈ, ਬਹੁਤ ਅੱਛੇ ਆਰਟੀਕਲ ਆਏ ਆ, ਨਵੇਂ ਕੱਪੜੇ ਨਵੇਂ ਸਟਾਈਲਾਂ ਦੇ ਨਾਲ ਆਏ ਆ।
ਕਮਾਲ ਕਰਤੀ ਭਾਈ।
ਔਰ ਫਾਇਦੇ ਕਰਨੇ ਬਹੁਤ ਵੱਡੇ ਵੱਡੇ ਅਸੀਂ।
ਰੰਗਾ ਮੈਚਿੰਗ ਹੈ ਸੋਹਣੇ, ਨਵੇਂ ਨਵੇਂ ਕਲਰ।
ਹਾਂਜੀ, ਲੇਟੈਸਟ ਵੈਰਾਈਟੀ ਦੇ ਨਾਲ ਆਏ, ਨਵੇਂ ਡਿਜ਼ਾਈਨਿੰਗ ਆਈ ਹੈ, ਬਹੁਤ ਸੋਹਣੀ।
ਓਏ ਹੋਏ
ਕਲਰ ਦੇਖੋ ਕਿੰਨੇ ਪਿਆਰੇ ਆਏ, ਬਹੁਤ ਅੱਛੇ ਕਲਰ ਆਏ ਆ।
ਹੋਏ ਹੋਏ।
ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ। ਆਹ ਲਓ ਦੁਪੱਟੇ ਵੀ ਚੈੱਕ ਕਰੋ ਜੀ।
ਤੇ ਭਾਈ ਇੰਨੇ ਸੋਹਣੇ ਸੋਹਣੇ ਸੂਟ ਲੈਣ ਲਈ ਆਉਣਾ ਕਿੱਥੇ ਪੈਣਾ?
ਇੰਨੇ ਸੋਹਣੇ ਸੋਹਣੇ ਬੁਟੀਕਾਂ ਦੇ ਸੂਟ ਲੈਣ ਲਈ ਆਣਾ ਪੈਣਾ ਤੁਹਾਨੂੰ Jot Cloth House Anandpur Sahib ਵਾਲਿਆਂ ਕੋਲ। ਜੀ ਮੋਸਟ ਟ੍ਰੈਂਡਿੰਗ ਸੂਟ ਆ ਗਿਆ ਜੀ, ਬਹੁਤ ਸੋਹਣਾ ਬਿਊਟੀਫੁਲ ਸੂਟ ਆ ਗਿਆ ਜੀ, ਪੂਰਾ ਹੈਂਡਮੇਡ ਦਾ।
ਅੱਛਾ ਭਾਜੀ,
ਹਾਂਜੀ, ਪਿਓਰ ਸਿਮਰ ਦੇ ਉੱਤੇ ਕੰਮ ਚੈੱਕ ਕਰੋ ਜੀ, ਨਿੱਕਾ ਨਿੱਕਾ ਕੰਮ, ਪੂਰਾ ਹੈਂਡ ਵਰਕ ਦਾ ਕੰਮ ਹੈ ਜੀ।
ਪ੍ਰੋਪਰ ਹੱਥ ਦਾ ਵਰਕ। ਓਏ ਹੋਏ ਹੋਏ,
ਕੰਮ ਚੈੱਕ ਕਰੋ ਜੀ, ਪੂਰਾ ਲੇਟੈਸਟ ਵੈਰਾਈਟੀ ਦੇ ਨਾਲ ਹੈ ਜੀ।
ਕਮਾਲ ਕਰਤੀ ਭਾਈ, ਪ੍ਰੋਪਰ ਹੈਵੀ ਡਿਜ਼ਾਈਨਿੰਗ।
ਔਰ ਕੰਮ ਦੇਖੋ ਕਿੰਨਾ ਹੈਵੀ ਪੱਲੇ ਦੇ ਨਾਲ ਕਰਾਇਆ ਜੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਈ, ਐਂਡ ਕਲਾਸ।
ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ।
ਮਤਲਬ ਜਗ੍ਹਾ ਛੱਡੀ ਨਹੀਂ ਮਤਲਬ ਵਰਕ ਵਾਸਤੇ ਤਾਂ। ਓਏ ਹੋਏ, ਬਾਜੂ ਤੇ ਵਰਕ ਭਾਈ।
ਹਾਂਜੀ, ਆ ਲਓ ਪਹਿਲਾਂ ਸਲੀਵ ਵਰਕ ਦਿਖਾਓ ਜੀ, ਕਿੰਨਾ ਪਿਆਰਾ ਜੀ।
ਓਏ ਹੋਏ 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 ਹੋਏ,
ਔਰ ਤੁਸੀਂ ਪਹਿਲੀ ਗੱਲ ਹੈ ਦੁਪੱਟਾ ਦੇਖੋ, ਪਿਓਰ ਸਿਮਰ ਦੇ ਉੱਤੇ ਦੁਪੱਟਾ ਜੀ।
ਦੁਪੱਟੇ ਨੇ ਤਾਂ ਭਾਈ ਕਮਾਲ ਕਰਤੀ ਭਾਈ,
ਔਰ ਪੂਰਾ ਫੋਰ ਸਾਈਡ ਦੁਪੱਟਾ ਦੇਖੋ, ਕੰਮ ਚੈੱਕ ਕਰਾਓ ਜੀ, ਬਹੁਤ ਸੋਹਣਾ ਕੰਮ ਹੈ ਜੀ।
ਸਾਰਾ ਪ੍ਰੋਪਰ ਵਰਕ ਦਾ ਨਾਲ। ਓਏ ਹੋਏ ਹੋਏ ਹੋਏ।
ਲੇਟੈਸਟ ਵੈਰਾਈਟੀ ਦੇ ਨਾਲ ਆਇਆ, ਨਵੀਂ ਡਿਜ਼ਾਈਨਿੰਗ, ਨਵੇਂ ਕਲਰ, ਬਹੁਤ ਸੋਹਣਾ ਸੂਟ ਹੈ।
ਤੇ ਭਾਈ ਰੇਟ ਕਰਨਾ
ਇਹ ਸੂਟ ਮਿਲਣਾ ਤੁਹਾਨੂੰ 6000 ਰੁਪਏ ਦਾ ਬਾਜ਼ਾਰ ਦਾ।
ਬਾਜ਼ਾਰ ਦਾ ਭਾਈ ਆਪਣਾ ਦੱਸੋ।
ਤੇ ਸਾਡਾ ਰੇਟ ਪਤਾ ਕੀ ਹੈ ਜੀ?
ਜੀ।
50% ਲੈਸ, 3000 ਰੁਪਏ ਦਾ ਜੀ।
ਅੱਛਾ ਭਾਜੀ। ਓਏ ਹੋਏ ਹੋਏ ਹੋਏ, ਕਮਾਲ ਕਰਤੀ ਜੀ।
ਹਾਂਜੀ, ਬਹੁਤ ਸੋਹਣਾ ਸੂਟ ਹੈ ਜੀ, ਓਨਲੀ 3000 ਦੇ ਵਿੱਚ ਮਿਲੇਗਾ ਜੀ। ਡਿਜ਼ਾਈਨਿੰਗ ਦਵਾਂਗੇ ਅਲਟੀਮੇਟ, ਕਲਰ ਦਵਾਂਗੇ ਬਿਲਕੁਲ ਨਵੇਂ ਨਵੇਂ ਕਲਰਾਂ ਦੇ ਨਾਲ ਆਏ ਆ, ਨਵੀਂ ਵੈਰਾਈਟੀ ਦੇ ਨਾਲ ਆਏ ਆ।
ਅੱਛਾ, ਪ੍ਰੋਪਰ। ਓਏ ਹੋਏ, ਅਲਟੀਮੇਟ ਕਲਰ ਹੈ, ਅਲਟੀਮੇਟ।
ਅਲਟੀਮੇਟ ਕਲਰ ਹੈ, ਕਲਰ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕਲਰ ਬਹੁਤ ਸੋਹਣੇ ਆ।
ਓਏ ਹੋਏ ਹੋਏ, ਕਮਾਲ ਕਰਤੀ ਜੀ।
ਆਲੋ, ਜਿਹੜਾ ਜਿਹਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਓ। ਡਿਜ਼ਾਈਨਿੰਗ ਦਵਾਂਗੇ ਅਲਟੀਮੇਟ, ਕਲਰ ਦੇਖੋ ਕਿੰਨੇ ਪਿਆਰੇ,
ਭਾਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਤੇ ਇੰਨੇ ਸੋਹਣੇ ਸੋਹਣੀ ਵੈਰਾਈਟੀ।
ਇੰਨੇ ਸੋਹਣੇ ਸੋਹਣੇ ਬੁਟੀਕਾਂ ਦੇ ਤੁਹਾਨੂੰ ਡਿਜ਼ਾਈਨ ਲਈ ਆਉਣਾ ਪੈਣਾ Jot Cloth House Anandpur Sahib ਵਾਲਿਆਂ ਕੋਲ ਜੀ।
ਅੱਛਾ ਜੀ।
ਔਰ ਬਹੁਤ ਹੀ ਸੋਹਣੇ ਆਰਟੀਕਲ, ਨਵੇਂ ਡਿਜ਼ਾਈਨ, ਨਵੇਂ ਕਲਰਾਂ ਦੇ ਨਾਲ ਆਏ ਆ। ਨਾਲੇ ਸਿਮਰ ਕੱਪੜਾ ਜੀ, ਬਹੁਤ ਸੋਹਣਾ ਕੱਪੜਾ ਆ ਗਿਆ ਜੀ, ਬਹੁਤ ਸੋਹਣਾ ਟ੍ਰੈਂਡਿੰਗ ਦੇ ਵਿੱਚ ਹੈਗਾ ਜੀ।
ਅੱਛਾ ਜੀ।
ਉਹ ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਕਰਾਵਾਂਗੇ ਵੱਡੇ ਵੱਡੇ ਫਾਇਦੇ। ਉਹ ਤੇ ਜਿਹਨੂੰ ਜਿਹੜਾ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਬੁੱਕ ਕਰਾਓ। ਲੋ ਜੀ, ਡਿਜ਼ਾਈਨ ਨੇ ਕਰਾਤੀ ਸਾਰਿਆਂ ਦੀ ਯੈਸ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬੁਟੀਕਾਂ ਦਾ ਡਿਜ਼ਾਈਨ ਬਣ ਕੇ ਆਇਆ ਜੀ।
ਅੱਛਾ, ਸਾਰਾ ਹੱਥ ਦਾ ਕੰਮ।
ਸਾਰਾ ਹੈਂਡਮੇਡ ਸੂਟ ਹੈ ਜੀ। ਕੰਮ ਚੈੱਕ ਕਰਾਓ ਜੀ, ਕੰਮ ਬੋਲਦਾ ਜੀ, ਚੀਜ਼ ਬੋਲਦੀ ਹੈ। ਪਿਓਰ ਸਿਮਰ ਦੇ ਉੱਤੇ ਹੈ ਜੀ।
ਅੱਛਾ, ਓਏ ਹੋਏ ਹੋਏ।
ਯੈਸ ਕਰਾਤੀ ਡਿਜ਼ਾਈਨ ਨੇ, ਇੰਨਾ ਸੋਹਣਾ ਡਿਜ਼ਾਈਨ ਬਣ ਕੇ ਆਇਆ ਨਾ ਜੀ, ਮੋਸਟ ਬਿਊਟੀਫੁਲ ਡਿਜ਼ਾਈਨ ਹੈਗਾ ਜੀ।
ਓਏ ਹੋਏ ਹੋਏ, ਕਮਾਲ ਕਮਾਲ ਕਰਤੀ ਭਾਜੀ।
ਯੈਸ ਕਰਾਤੀ ਡਿਜ਼ਾਈਨ ਨੇ। ਦੁਪੱਟਾ ਦੇਖੋ ਬੱਲਾ ਸਿਮਰ ਦਾ, ਹੈਂਡਮੇਡ ਸੂਟ ਹੈ ਜੀ, ਪੂਰਾ ਵਰਕ ਦੇ ਨਾਲ ਹੈ ਜੀ, ਪੂਰਾ ਡਿਜ਼ਾਈਨਰ ਲੁੱਕ ਦੇ ਨਾਲ ਹੈ ਜੀ।
ਅੱਛਾ, ਦੁਪੱਟਾ ਹੀ ਪ੍ਰੋਪਰ ਹੈਵੀ ਡਿਜ਼ਾਈਨਰ ਦੁਪੱਟਾ। ਓਏ ਹੋਏ, ਕਮਾਲ ਕਰਤੀ ਭਾਜੀ।
ਬਹੁਤ ਸੋਹਣਾ ਸੂਟ ਹੈ ਜੀ, ਲੇਟੈਸਟ ਵੈਰਾਈਟੀ ਦੇ ਨਾਲ ਹੈ। ਸਲੀਵਸ ਤੇ ਵਰਕ ਦਿਖਾ ਦਿਓ ਜੀ ਨਾਲ, ਪ੍ਰੋਪਰ ਵਰਕ ਦੇ ਨਾਲ ਹੈ ਜੀ।
ਅੱਛਾ, ਪ੍ਰੋਪਰ ਸਲੀਵਸ ਤੇ ਵਰਕ।
ਦੁਪੱਟਾ ਬਹੁਤ ਸੋਹਣਾ ਹੈ ਜੀ, ਕਲਰ ਦੇਖੋਗੇ ਮਜ਼ੇਦਾਰ ਆਉਂਗੇ, ਲੇਟੈਸਟ ਵੈਰਾਈਟੀ ਹੈ, ਨਜ਼ਾਰਾ ਆਊਗਾ ਪੂਰਾ। ਸੂਟ ਦੀ ਕੋਸਟ ਹੈ 6000 ਰੁਪਇਆ ਜੀ।
ਅੱਛਾ ਜੀ, ਜੋਤ ਵਾਲੇ ਦਾ ਕਿੰਨੇ ਦਾ ਮਿਲਣਾ ਫਿਰ?
ਹਾਂਜੀ, ਜੋਤ ਵਾਲੇ ਦੇ ਮਿਲਣਾ ਓਨਲੀ 3000 ਰੁਪਏ ਦਾ ਜੀ, ਯੱਤ ਕਰਾ ਦਾਂਗੇ।
ਅੱਛਾ ਭਾਜੀ, ਪ੍ਰੋਪਰ ਹੈਂਡ ਵਰਕ ਕਰਨਾ, ਹੈਵੀ ਪੀਸ।
ਹਾਂਜੀ,
ਓਏ ਹੋਏ ਹੋਏ,
ਇੰਨਾ ਹੈਵੀ ਪੀਸ ਮਿਲਣਾ ਓਨਲੀ 3000 ਦਾ। ਔਰ ਕਲਰ ਡਿਜ਼ਾਈਨ ਦੇਖੋਗੇ ਮਜ਼ਾ ਆ ਜਾਏਗਾ ਜੀ।
ਕਮਾਲ ਕਰਤੀ ਭਾਜੀ। ਓਏ ਹੋਏ ਹੋਏ ਹੋਏ।
ਜਿਹਨੂੰ ਜਿਹੜਾ ਪਸੰਦ ਹੈ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ। ਪਿਓਰ ਸਿਮਰ ਦੇ ਉੱਤੇ ਆਇਆ ਜੀ।
ਅੱਛਾ ਜੀ, ਧਮਾਕੇਦਾਰ ਪੀਸ ਹੈ, ਇੰਨੇ ਸੋਹਣੇ ਸੋਹਣੇ ਆਰਟੀਕਲ।
ਹਾਂਜੀ, ਦੁਪੱਟਾ ਦੇਖੋ ਕਿੰਨਾ ਵਧੀਆ।
ਓਏ ਹੋਏ
ਹਾਂਜੀ, ਨਵੇਂ ਨਵੇਂ ਆਰਟੀਕਲ ਆਏ, ਨਵੇਂ ਨਵੇਂ ਰੰਗਾਂ ਦੇ ਨਾਲ ਆਏ। ਜਿਹੜਾ ਜਿਹਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ। ਆਹ ਦੇਖੋ ਕਲਰ ਦੇਖੋ ਕਿੰਨੇ ਪਿਆਰੇ ਆਏ ਜੀ,
ਓਏ ਹੋਏ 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 ਹੋਏ, ਇੰਨੇ ਸੋਹਣੇ ਸੋਹਣੇ ਕਲਰ ਭਾਜੀ।
ਐਡੇ ਸੋਹਣੇ ਸੋਹਣੇ ਕਲਰ ਆ ਗਏ ਜੀ, ਐਡੇ ਸੋਹਣੇ ਸੋਹਣੇ ਕਲਰਾਂ ਦੇ ਨਾਲ ਡਿਜ਼ਾਈਨ ਦੇਖੋ ਬੁਟੀਕਾਂ ਦੇ ਆ ਗਏ ਜੀ।
ਭਾਈ, ਇੰਨੇ ਸੋਹਣੇ ਸੋਹਣੇ ਸੂਟ ਲੈਣ ਆਉਣਾ ਕਿੱਥੇ ਪੈਣਾ ਹੈ?
ਐਡੇ ਸੋਹਣੇ ਸੋਹਣੇ ਬੁਟੀਕਾਂ ਦੇ ਸੂਟ ਲੈਣ ਲਈ ਤੁਹਾਨੂੰ ਆਉਣਾ ਪੈਣਾ Jot Cloth House Anandpur Sahib.
ਅੱਛਾ ਜੀ, ਓਏ ਹੋਏ ਹੋਏ,
ਹਾਂਜੀ, ਨਵੇਂ ਨਵੇਂ ਆਰਟੀਕਲ ਆਏ ਆ, ਨਵੇਂ ਨਵੀਂ ਵੈਰਾਈਟੀ ਆਈ ਹੈ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਕਰਾਣੇ ਆਪਾਂ ਬਹੁਤ ਵੱਡੇ ਵੱਡੇ ਫਾਇਦੇ।
ਫਾਇਦੇ।
ਸਾਰੇ ਬੁਟੀਕਾਂ ਦੇ ਡਿਜ਼ਾਈਨ ਦਵਾਂਗੇ ਨਵੇਂ ਨਵੇਂ, ਜਿੰਨੀ ਜਲਦੀ ਆਉਂਗੇ ਉਨੀ ਜਲਦੀ ਪਾਉਂਗੇ। ਔਰ ਸਕਰੀਨਸ਼ਾਟ ਜਲਦੀ ਜਲਦੀ ਲੈ ਕੇ WhatsApp ਨੰਬਰਾਂ ਤੇ ਬੁੱਕ ਜ਼ਰੂਰ ਕਰਾ ਦਿਆ ਕਰੋ। ਉਹ ਜੀ ਆ ਗਿਆ ਬੁਟੀਕਾਂ ਦੇ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਗਏ ਜੀ, ਪਿਓਰ ਸਿਮਰ ਦੇ ਉੱਤੇ ਬਣ ਕੇ ਜੀ।
ਅੱਛਾ ਭਾਜੀ, ਪਿਓਰ ਹੈਂਡ ਵਰਕ ਦੇ suit.
ਹਾਂਜੀ, ਪਿਓਰ ਹੈਂਡ ਵਰਕ ਦੇ ਸੂਟ ਆ ਗਏ ਪਿਓਰ ਸਿਮਰ ਦੇ ਉੱਤੇ, ਆਲ ਓਵਰ ਸਿਮਰ ਦੇ ਉੱਤੇ ਆ ਗਏ।
ਓਏ ਹੋਏ ਹੋਏ। ਅੱਛਾ, ਆਲ ਓਵਰ ਸ਼ਿਮਰ ਦਾ ਕੱਪੜਾ, ਡਿਜ਼ਾਈਨਰ ਪੀਸ।
ਬਹੁਤ ਸੋਹਣੇ ਆਰਟੀਕਲ ਹੈ ਜੀ, ਨਵੀਂ ਡਿਜ਼ਾਈਨਿੰਗ ਹੈਗੀ ਹੈ, ਲੇਟੈਸਟ ਵੈਰਾਈਟੀ ਹੈ।
ਓਏ ਹੋਏ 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 ਹੋਏ।
ਤੇ ਇਹਦੇ ਸਲੀਵਸ ਵਰਕ ਵੀ ਚੈੱਕ ਕਰਵਾ ਦਿਓ ਜੀ।
ਅੱਛਾ ਜੀ। ਅੱਛਾ, ਪ੍ਰੋਪਰ ਬਾਜੂ ਤੇ ਵੀ ਹੈਂਡ ਵਰਕ ਹੈ।
ਹਾਂਜੀ, ਔਰ ਇਹਦਾ ਸਿਮਰ ਦਾ ਹੀ ਦੁਪੱਟਾ ਜੀ 2.5 ਮੀਟਰ ਦਾ, ਚੈੱਕ ਕਰਾਓ ਜੀ, ਵਰਕ ਦੇਖੋ ਕਿੰਨਾ ਸੋਹਣਾ ਹੈ।
ਅੱਛਾ, ਦੁਪੱਟੇ ਵੀ ਐ ਖੁੱਲੇ ਡੁੱਲੇ 2.5 2.5 ਮੀਟਰ ਦੇ।
ਹਾਂ, 2.5 2.5 ਮੀਟਰ ਦੇ ਕੰਮ ਦੇਖੋ।
ਓਏ ਹੋਏ ਹੋਏ, ਤੇ ਦੁਪੱਟੇ ਵੀ ਪ੍ਰੋਪਰ ਹੈਂਡ ਹੈ ਭਾਜੀ।
ਹਾਂਜੀ, ਫੋਰ ਸਾਈਡ ਮੋਤੀਆਂ ਵਾਲਾ ਕੰਮ ਹੈ ਜੀ ਸਾਰਾ, ਬਹੁਤ ਸੋਹਣਾ ਕੰਮ ਹੈ ਜੀ।
ਓਏ ਹੋਏ ਹੋਏ, ਕਮਾਲ ਕਰਤੀ ਭਾਜੀ।
ਸੂਟ ਮਿਲਣਾ ਤੁਹਾਨੂੰ ਮਾਰਕੀਟ 'ਚ 4500 ਦਾ ਜੀ, ਤੇ ਜੋਤ ਵਾਲਿਆਂ ਨੇ ਦੇਣਾ ਓਨਲੀ 2500 ਰੁਪਏ ਦਾ ਜੀ।
ਅੱਛਾ, ਤੇ ਜੋਤ ਵਾਲਿਆਂ ਦੇ? ਅੱਛਾ ਭਾਜੀ।
ਯੱਤ ਕਰਾ ਦਾਂਗੇ। ਡਿਜ਼ਾਈਨ ਇੰਨੇ ਸੋਹਣੇ ਲੈ ਕੇ ਆਇਆ, ਇੰਨੇ ਸੋਹਣੇ ਕਲਰ ਲੈ ਕੇ ਆਇਆ, ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਏਗਾ ਜੀ। ਆਹ ਲੋ ਕਲਰ ਦੇਖੋ ਕਿੰਨੇ ਪਿਆਰੇ, ਪਿਓਰ ਸਿਮਰ ਬੇਸ ਦੇ ਉੱਤੇ।
ਓਏ ਹੋਏ ਹੋਏ,
ਆ ਲੋ ਚੈੱਕ ਕਰੋ,
ਅੱਛਾ, ਸਾਰੇ ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕਲਰ।
ਨਵੇਂ ਨਵੇਂ ਕਲਰ, ਕੰਮ ਦੇਖੋ ਹੈਂਡ ਵਰਕ ਦੇ ਕਿੰਨੇ ਪਿਆਰੇ ਆ।
ਓਏ ਹੋਏ ਹੋਏ, ਕਮਾਲ ਕਰ।
ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ ਜੀ, ਨਜ਼ਾਰਾ ਆਊਗਾ ਪੂਰਾ। ਆ ਲੋ ਚੈੱਕ ਕਰੋ ਜੀ, ਡਿਜ਼ਾਈਨ ਕਿੰਨੇ ਪਿਆਰੇ,
ਅੱਛਾ ਜੀ, ਸਾਰੇ ਨਵੇਂ ਨਵੇਂ ਰੰਗਾਂ ਵਿੱਚ ਹੀ ਹੈ।
ਸਾਰੇ ਨਵੇਂ ਨਵੇਂ ਕੰਮ ਦੇਖੋ, ਸਾਰਾ ਹੈਂਡ ਵਰਕ ਦਾ ਹੈ ਜੀ।
ਓਏ ਹੋਏ ਹੋਏ, ਡਿਜ਼ਾਈਨਰ ਪੀਸ ਹੈ ਸਾਰੇ ਪ੍ਰੋਪਰ।
ਡਿਜ਼ਾਈਨਰ ਲੁੱਕ ਦੇ ਨਾਲ ਆਏ ਆ, ਕਲਰ ਵੀ ਇੰਨੇ ਸੋਹਣੇ ਲੈ ਕੇ ਆਏ ਆ, ਵੈਰਾਈਟੀ ਵੀ ਇੰਨੀ ਸੋਹਣੀ ਲੈ ਕੇ ਆਏ ਆ, ਮਜ਼ਾ ਆ ਜਾਏਗਾ। ਸਾਰੇ ਬੁਟੀਕਾਂ ਵਾਲੇ ਡਿਜ਼ਾਈਨ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ।
ਐ ਲੋ ਜੀ, ਕਮਾਲ ਪੂਰੇ ਵੱਡੇ ਲੈਵਲ ਦੀ ਕਰਤੀ ਜੀ। ਐ ਲੋ ਚੈੱਕ ਕਰੋ ਕਲਰ, ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਜ਼ਰੂਰ ਲੈ ਲਓ।
ਸਾਰੇ ਨਵੇਂ ਨਵੇਂ ਰੰਗ,
ਕਲਰ ਆ ਗਏ ਬਿਲਕੁਲ ਨਵੇਂ ਔਰ ਬਿਲਕੁਲ ਲੇਟੈਸਟ। ਐ ਲੋ ਦੁਪੱਟੇ ਚੈੱਕ ਕਰੋ, ਸਾਰੇ ਹੈਂਡਮੇਡ ਦੇ ਦੁਪੱਟੇ। ਐ ਲੋ ਕਲਰ ਦੇਖੋ, ਹਾਂਜੀ ਡਿਜ਼ਾਈਨਿੰਗ ਔਰ ਕਲਰ ਦੇਖੋ, ਮਜ਼ਾ ਆ ਜਾਏਗਾ ਸੂਟ ਪਾ ਕੇ।
ਪ੍ਰੋਪਰ ਦੁਪੱਟੇ ਵੀ ਹੈਵੀ ਦੁਪੱਟਿਆਂ ਨਾਲ ਹੈ। ਓਏ ਹੋਏ, ਕਲਰ ਦੇਖੋ ਕਿੰਨੇ,
ਪਾਰਟੀ ਵੇਅਰ ਬੁਟੀਕਾਂ ਦੇ ਸਟਾਈਲ ਆ ਲੋ ਚੈੱਕ ਕਰੋ ਜੀ, ਹੈਂਡ ਵਰਕ ਦੇ ਨਾਲ ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ।
ਸਾਰਾ ਹੈਂਡ ਵਰਕ ਦਾ ਪ੍ਰੋਪਰ।
ਉਹ ਵੀਡੀਓ ਨੂੰ ਸ਼ੇਅਰ ਔਰ ਫੋਲੋ ਜ਼ਰੂਰ ਕਰ ਦਿਆ ਕਰੋ, ਤੁਹਾਡੇ ਕਰਾਣੇ ਆਪਾਂ ਬਹੁਤ ਵੱਡੇ ਵੱਡੇ ਫਾਇਦੇ। ਡਿਜ਼ਾਈਨਿੰਗ ਦਵਾਂਗੇ ਨਵੀਂ, ਅਲਟੀਮੇਟ ਡਿਜ਼ਾਈਨਿੰਗ ਦਵਾਂਗੇ ਨਿਊ।
ਤੇ ਭਾਜੀ ਫਾਇਦੇ ਕਰਾਉਣ ਲਈ ਆਣਾ ਕਿੱਥੇ ਪੈਣਾ ਹੈ?
ਇਹ ਵੱਡੇ ਵੱਡੇ ਤੁਹਾਡੇ ਫਾਇਦੇ, ਵੱਡੇ ਵੱਡੇ ਡਿਜ਼ਾਈਨਿੰਗ ਔਰ ਸਾਰੇ ਬੁਟੀਕਾਂ ਵਾਲੇ ਸਟਾਈਲ ਤੁਹਾਨੂੰ ਮਿਲਣੇ ਹੈਗੇ ਸਿਰਫ Jot Cloth House Anandpur Sahib ਵਾਲਿਆਂ ਕੋਲ ਜੀ।
ਅੱਛਾ ਜੀ, ਓਏ ਹੋਏ, ਇਹ ਸਾਰੇ 2500 ਰੁਪਏ ਦੀ ਰੇਂਜ 'ਚ।
ਹਾਂਜੀ, ਹਲੋ ਚੈੱਕ ਕਰੀ ਚੱਲੋ ਕਲਰ, ਔਰ ਕਲਰ ਦੇ ਭੰਡਾਰ ਆਏ ਆ ਭਰ ਕੇ।
ਓਏ ਹੋਏ ਹੋਏ,
ਹੈਲੋ ਜੀ, ਕਲਰ ਦੇਖੋ ਕਿੰਨੇ ਪਿਆਰੇ ਆਏ ਔਰ ਸਾਰੇ ਨਵੇਂ ਕਲਰ ਆ ਗਏ ਜੀ ਤੁਹਾਡੇ ਕੋਲ।
ਕਮਾਲ ਕਰਤੀ।
ਜਿਹੜਾ ਜਿਹਨੂੰ ਪਸੰਦ ਆ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਓ। ਕਲਰ ਸਾਰੇ ਨਵੇਂ ਹੈ, ਡਿਜ਼ਾਈਨਿੰਗ ਸਾਰੀ ਨਵੀਂ ਹੈ ਔਰ ਮਾਤਰ 2500 ਰੁਪਏ ਦੇ ਵਿੱਚ ਹੈ। ਲੋ ਜੀ, ਆ ਗਿਆ ਬਹੁਤ ਸੋਹਣਾ ਆਰਟੀਕਲ ਆ ਗਿਆ ਜੀ, ਬੁਟੀਕਾਂ ਦਾ ਡਿਜ਼ਾਈਨ ਬਿਲਕੁਲ ਲੇਟੈਸਟ ਡਿਜ਼ਾਈਨਿੰਗ ਦੇ ਨਾਲ ਆਇਆ, ਬਹੁਤ ਸੋਹਣਾ ਬਿਊਟੀਫੁਲ ਸੂਟ ਆ ਗਿਆ ਜੀ।
ਅੱਛਾ, ਪਿਓਰ ਹੈਂਡ ਵਰਕ ਦੇ ਭਾਜੀ।
ਡਿਜ਼ਾਈਨਿੰਗ ਦੇਖੋਗੇ, ਹੈਂਡ ਵਰਕ ਦਾ ਡਿਜ਼ਾਈਨਿੰਗ ਦੇਖੋਗੇ, ਮਜ਼ਾ ਆ ਜਾਏਗਾ। ਸੂਟ ਪੂਰਾ ਡਿਜ਼ਾਈਨਰ ਪੀਸ ਆ ਗਿਆ, ਪੂਰਾ ਹੈਂਡਮੇਡ।
ਓਏ ਹੋਏ, ਸਾਰਾ ਹੱਥ ਦਾ ਕੰਮ।
ਫਰੰਟ ਦੇਖੋ ਕਿੰਨਾ ਹੈਵੀ, ਪੂਰਾ ਡਿਜ਼ਾਈਨ ਔਰ ਕਲਰ ਪਿਓਰ ਸਿਮਰ ਦੇ ਉੱਤੇ ਆ ਗਿਆ ਜੀ।
ਓਏ ਹੋਏ, ਪ੍ਰੋਪਰ ਹੈਵੀ ਵਰਕ।
ਸਿਮਰ ਬੇਸ ਨਵਾਂ ਓਰੀਜਨਲ ਬੇਸ ਦੇ ਉੱਤੇ ਆ ਗਿਆ ਜੀ।
ਅੱਛਾ ਜੀ, ਓਰੀਜਨਲ ਪੀਸ ਹੈ ਬੁਟੀਕ ਦਾ।
ਹਾਂਜੀ, ਔਰ ਪੂਰਾ ਫਰੰਟ ਹੈਵੀ ਆਏਗਾ, ਨਾਲ ਸਲੀਵਸ ਵਰਕ ਆਉਂਗੇ ਜੀ।
ਓਏ ਹੋਏ, ਸਾਰਾ ਹੱਥ ਦਾ ਕੰਮ ਹੈ। ਤੇ ਸਲੀਵ ਤੇ ਪ੍ਰੋਪਰ ਵਰਕ।
ਹਾਂਜੀ, ਤੇ ਦੁਪੱਟਾ ਦਵਾਂਗੇ ਪਿਓਰ ਸਿਮਰ ਦੇ ਉੱਤੇ ਫੋਰ ਸਾਈਡ ਦਾ, ਹੈਂਡ ਵਰਕ ਦੇ ਨਾਲ।
ਓਏ ਹੋਏ, ਅੱਛਾ, ਦੁਪੱਟਾ ਪੂਰਾ ਤਬਾਹੀਦਾਰ।
ਯੱਤ ਕਰਾਤੀ ਐ। ਲੋ ਦੁਪੱਟਾ ਦੇਖੋ, ਚੈੱਕ ਕਰੋ।
ਓਏ ਹੋਏ ਹੋਏ, ਸਾਰਾ ਹੱਥ ਦਾ ਕੰਮ ਦੁਪੱਟੇ ਦਾ, ਕਮਾਲ ਕਰਤੀ ਭਾਜੀ।
ਮੈਂ ਕਹਿੰਦਾ ਪੂਰਾ ਫੁੱਲ ਬਟਾ ਫੁੱਲ ਨਜ਼ਾਰਾ ਆਊਗਾ। ਦੇਖੋ, ਮੈਂ ਕਹਿੰਦਾ ਕਮਾਲੋ ਕਮਾਲ ਆ, ਡਿਜ਼ਾਈਨ ਦਵਾਂਗੇ ਅਲਟੀਮੇਟ।
ਓਏ ਹੋਏ ਹੋਏ,
ਸੂਟ ਹੈਗਾ ਜੀ 6000 ਰੁਪਏ ਦਾ ਜੀ, ਜੋਤ ਵਾਲਿਆਂ ਨੇ ਦੇਣਾ ਸਿਰਫ ਓਨਲੀ 3000 ਰੁਪਏ ਦਾ ਆਫਰ ਦੇ ਨਾਲ।
ਤੇ ਜੋਤ ਵਾਲਿਆਂ ਦੇ ਕਿੰਨੇ ਦਾ ਮਿਲਦਾ?
ਤੇ ਕਲਰ ਦਵਾਂਗੇ ਇੱਕ ਤੋਂ ਇੱਕ, ਡਿਜ਼ਾਈਨ ਦਵਾਂਗੇ ਇੱਕ ਤੋਂ ਇੱਕ।
ਅੱਛਾ ਜੀ,
ਚੈੱਕ ਕਰੋ, ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਓਏ ਹੋਏ ਹੋਏ ਹੋਏ,
ਕਲਰ ਦਵਾਂਗੇ ਬਹੁਤ ਸੋਹਣੇ ਆ।
ਕਮਾਲ ਕਰਤੀ ਭਾਜੀ, ਇੰਨੇ ਸੋਹਣੇ ਸੋਹਣੇ ਕਲਰ ਭਾਜੀ।
ਲੋ ਚੈੱਕ ਕਰੋ ਜੀ ਕਲਰ। ਹਾਂਜੀ, ਇੰਨੇ ਸੋਹਣੇ ਸੋਹਣੇ ਕਲਰ ਆ ਗਏ ਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ, ਮਜ਼ਾ ਆ ਗਿਆ ਪੂਰਾ। ਲੇਟੈਸਟ ਵੈਰਾਈਟੀ ਹੈਗੀ ਪੂਰੀ ਆ। ਲੋ ਚੈੱਕ ਕਰੋ ਜੀ।
ਅੱਛਾ ਜੀ, ਓਏ ਹੋਏ ਹੋਏ ਹੋਏ, ਬੜੇ ਪਿਆਰੇ ਪਿਆਰੇ ਕਲਰ ਹੈ ਭਾਜੀ।
ਹਾਂਜੀ, ਬਹੁਤ ਸੋਹਣੇ ਆਰਟੀਕਲ ਹੈਗੇ ਜੀ, ਨਵੇਂ ਡਿਜ਼ਾਈਨਿੰਗ ਔਰ ਨਵੇਂ ਕਲਰਾਂ ਦੇ ਨਾਲ ਆਏ ਆ। ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਓ। ਕਲਰ ਹੈਗੇ ਬਹੁਤ ਸੋਹਣੇ ਸੋਹਣੇ ਔਰ ਬਹੁਤ ਸੋਹਣੀ ਆਈਟਮ ਹੈ, ਡਿਜ਼ਾਈਨਿੰਗ ਹੈਗੀ ਨਵੀਂ। ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp number ਤੇ ਬੁੱਕ ਜ਼ਰੂਰ ਕਰਾਇਆ ਕਰੋ। ਨਵੇਂ ਕਲਰ ਨਵੇਂ ਡਿਜ਼ਾਈਨਾਂ ਨਾਲ ਆਏ ਆ ਭਾਜੀ। ਬਾਜ਼ਾਰ ਦੇ ਵਿੱਚ ਡੁਪਲੀਕੇਟ ਆਈਟਮਾਂ ਬਹੁਤ ਆ ਗਈਆਂ, ਤੁਹਾਨੂੰ ਅੱਜ ਦਿਖਾਣੀ ਆਪਾਂ ਓਰੀਜਨਲ ਆਈਟਮ, ਪਰ ਦੇਖ ਕੇ ਤੁਹਾਡੇ ਰੂਹ ਖੁਸ਼ ਕਰਾ ਦਾਂਗੇ। ਚੈੱਕ ਕਰੋ, ਓਰੀਜਨਲ ਆਈਟਮਾਂ ਤੇ ਬਣ ਕੇ ਆਇਆ ਜੀ। ਤੁਸੀਂ ਪਹਿਲਾਂ ਪੀਸ ਦੇਖੋ, ਕੰਮ ਦੇਖੋ ਕਿੰਨਾ ਬਰੀਕੀ ਔਰ ਮੋਤੀ ਦੇਖੋ ਕਿੰਨੇ ਬਰੀਕ।
ਅੱਛਾ ਜੀ, ਓਏ ਹੋਏ ਹੋਏ ਹੋਏ। ਅੱਛਾ ਜੀ, ਸਾਰਾ ਲਖਨਵੀ ਵਰਕ ਪ੍ਰੋਪਰ।
ਪੂਰਾ ਲਖਨਊ ਦਾ ਕੰਮ ਹੈ ਜੀ, ਪੂਰਾ ਹੈਂਡ ਪਿਓਰ ਓਰੀਜਨਲ ਕਰੇਬ ਦੇ ਉੱਤੇ ਹੈ ਜੀ, ਨੈਚੁਰਲ ਕਰੇਬ ਦੇ ਉੱਤੇ ਹੈ।
ਅੱਛਾ, ਪਿਓਰ ਨੈਚੁਰਲ ਕਰੇਬ ਦਾ ਆਰਟੀਕਲ।
ਮੈਂ ਕਹਿੰਦਾ ਨਜ਼ਾਰਾ ਪੂਰਾ।
ਓਏ ਹੋਏ ਹੋਏ, ਬਾਜੂ ਪ੍ਰੋਪਰ ਹੈਵੀ।
ਫਰੰਟ ਹੈਵੀ ਆਏਗਾ, ਇਹਦੇ ਪੂਰੇ ਸਲੀਵਸ ਪੂਰੇ ਹੈਵੀ ਆਉਂਗੇ ਜੀ।
ਅੱਛਾ ਜੀ,
ਇਹਦੇ ਬੋਟਮ ਤੇ ਵੀ ਵਰਕ ਆਏਗਾ ਜੀ। ਓਰੀਜਨਲ ਪੀਸ ਹੈ ਜੀ, ਓਰੀਜਨਲ।
ਅੱਛਾ, ਬਾਟਮ ਪ੍ਰੋਪਰ ਹੈਵੀ।
ਹੈਲੋ ਚੈੱਕ ਕਰੋ ਜੀ, ਹੈਵੀ ਵਰਕ ਦੇ ਨਾਲ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ।
ਮੈਂ ਕਹਿੰਦਾ ਨਜ਼ਾਰਾ ਪੂਰਾ ਪੂਰਾ ਹੈਵੀ ਵਰਕ ਦੇ ਨਾਲ ਆਏਗਾ ਜੀ। ਤੇ ਦੁਪੱਟਾ ਚੈੱਕ ਕਰੋ ਜੀ ਪਹਿਲਾਂ। ਲਓ ਦੁਪੱਟਾ ਦੇਖੋ ਕਿੰਨਾ ਪਿਆਰਾ ਆਲੀਸ਼ਾਨ ਦੁਪੱਟਾ ਹੈ ਜੀ।
ਓਏ ਹੋਏ ਹੋਏ ਹੋਏ,
ਹਲੋ
ਦੁਪੱਟੇ ਦਾ ਭਾਜੀ ਉਰੇ ਵੱਟ ਹੀ ਕੱਢਤੇ ਨੇ ਸੂਟ ਤੇ।
ਪੂਰੇ ਵੱਟ ਕੱਢਤੀ।
ਓਏ ਹੋਏ
ਡਿਜ਼ਾਈਨਿੰਗ ਦੇਖੋ ਇੰਨੀ ਪਿਆਰੀ, ਐਡਾ ਸੋਹਣਾ ਡਿਜ਼ਾਈਨ, ਪਿਓਰ ਓਰੀਜਨਲ ਚਿਨੌਨ ਦੇ ਉੱਤੇ ਆ ਗਿਆ ਜੀ ਦੁਪੱਟਾ।
ਓਏ ਹੋਏ, ਕਮਾਲ ਕਰਤੇ।
ਮਾਤਰ ਇਹ ਵਿਕ ਰਿਹਾ ਜੀ 7500 ਦਾ ਸੂਟ ਜੀ।
ਅੱਛਾ ਜੀ,
ਅਸੀਂ ਓਨਲੀ ਦੇਣਾ ਹੈਗਾ ਤੁਹਾਨੂੰ 3500 ਰੁਪਏ ਦਾ ਜੀ। ਇਹ ਓਰੀਜਨਲ ਸੂਟ ਹੈਗਾ ਜੀ, ਇਹ ਕਾਪੀ ਵਾਲਾ ਸੂਟ ਨਹੀਂ ਹੈਗਾ।
ਅੱਛਾ, ਓਰੀਜਨਲ ਪੀਸ ਕਾਪੀਆਂ ਦੇ ਭਾਅ ਭਾਜੀ।
ਰੰਗ ਦਵਾਂਗੇ ਲੇਟੈਸਟ।
ਆਏ ਹਾਏ,
ਹਾਂਜੀ, ਓਰੀਜਨਲ ਪੀਸ ਦਵਾਂਗੇ ਜੀ, ਬਹੁਤ ਸੋਹਣਾ। ਔਰ ਕਲਰ ਦਵਾਂਗੇ ਐਡੇ ਸੋਹਣੇ ਕਿ ਤੁਹਾਡੀ ਰੂਹ ਖੁਸ਼ ਕਰ ਦਾਂਗੇ।
ਕਮਾਲ ਕਰਤੀ। ਓਏ ਹੋਏ।
ਆ ਲੋ ਪਿੰਕ ਕਲਰ ਜੀ, ਪਿੰਕ।
ਅੱਛਾ ਜੀ, ਕਲਰ ਵੀ ਭਾਈ ਅਲਟੀਮੇਟ। ਓਏ ਹੋਏ ਹੋਏ, Royal blue colour ਭਾਜੀ,
ਆ ਲੋ royal blue shade. ਹਾਂਜੀ, ਰਾਇਲ ਬਲੂ ਆ ਦੇਖੋ ਕਿੰਨਾ ਪਿਆਰਾ, ਨਵੇਂ ਨਵੇਂ ਕਲਰ ਆਉਂਗੇ।
ਸਪੈਸ਼ਲ ਕਲਰ ਰੈਡੀ ਕਰਵਾਏ ਤੁਸੀਂ ਸਾਰੇ। ਓਏ ਹੋਏ ਹੋਏ ਹੋਏ,
ਆ ਲੋ ਜੀ ਰਾਣੀ ਕਲਰ,
ਆਏ ਹੋਏ ਹੋਏ, ਭਾਜੀ ਕਮਾਲ ਹੀ ਕਰਤੀ ਤੁਸੀਂ ਤਾਂ।
ਆ ਲੋ ਮਹਿਰੂਨ ਕਲਰ।
ਮਹਿਰੂਨ ਕਲਰ, ਇੰਨੇ ਕਲਰ ਭਾਜੀ।
ਇੰਨੇ ਕਲਰ, ਤੁਸੀਂ ਕਲਰ ਵੇਖੀ ਚਲੋ, ਕਲਰ ਦਵਾਂਗੇ latest.
ਓਏ ਹੋਏ, ਸਪੈਸ਼ਲ Wedding colour.
ਆ ਲੋ ਜੀ ਪਿਓਰ ਫਰੋਜ਼ੀ ਕਲਰ।
ਅੱਛਾ, ਓਏ ਹੋਏ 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 ਹੋਏ,
ਆ ਲੋ ਜੀ ਸਭ ਦਾ ਫੇਵਰਿਟ ਕਲਰ ਆ ਗਿਆ orange colour.
Orange colour ਵੀ ਮਿਲੇਗਾ।
ਹਾਂਜੀ, ਕਲਰ ਦਵਾਂਗੇ ਸਾਰੇ ਵੈਰਾਈਟੀ ਦੇ ਨਾਲ, ਅੱਛੇ ਅੱਛੇ ਕਲਰ ਦਵਾਂਗੇ, ਡਿਜ਼ਾਈਨਿੰਗ ਦਵਾਂਗੇ ਅਲਟੀਮੇਟ। ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਅੱਛਾ ਜੀ।
ਦੁਪੱਟਾ ਵੀ ਦੇਖੋ ਬਹੁਤ ਸੋਹਣਾ, ਸਾਰੇ ਦੁਪੱਟੇ ਐਦਾਂ ਹੈਂਡ ਵਰਕ ਦੇ ਆਉਂਗੇ, ਬਹੁਤ ਸੋਹਣੇ, ਪੂਰੇ ਮੋਤੀ ਦਾ ਕੰਮ ਹੋਊਗਾ ਦੁਪੱਟੇ ਦੇ ਵਿੱਚ ਵੀ, ਹੈਵੀ ਵਰਕ। ਇਹ ਹੈਗਾ ਓਰੀਜਨਲ ਪੀਸ, ਕਾਪੀ ਵਾਲੇ ਪੀਸ ਬਹੁਤ ਆ ਗਏ ਮਾਰਕੀਟ 'ਚ, ਇਹ ਦਵਾਂਗੇ ਓਰੀਜਨਲ ਔਰ ਕੁਆਲਿਟੀ ਦਵਾਂਗੇ ਬੰਬ। ਨਜ਼ਾਰਾ ਆਊਗਾ ਪੂਰਾ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਬੁੱਕ ਕਰਾਓ। ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰੋ। ਤੁਹਾਡੇ ਕਰਾਣੇ ਵੱਡੇ ਵੱਡੇ ਫਾਇਦੇ। ਬੁਟੀਕਾਂ ਦੇ ਸੋਹਣੇ ਸੋਹਣੇ ਡਿਜ਼ਾਈਨਿੰਗ, ਵੈਡਿੰਗ ਵਾਸਤੇ, ਪਾਰਟੀ ਵੇਅਰ ਵਾਸਤੇ, ਬੁਟੀਕਾਂ ਦੇ ਨਵੇਂ ਨਵੇਂ ਵੈਰਾਈਟੀ ਵਾਸਤੇ Jot Cloth House ਤੁਹਾਡਾ ਹਮੇਸ਼ਾ ਸੇਵਾ ਲਈ ਹਾਜ਼ਰ ਹੋਏਗਾ। ਸਾਰਿਆਂ ਦਾ thank you, ਧੰਨਵਾਦ ਜੀ।